ਜ਼ਿਲ੍ਹਾ ਬਠਿੰਡਾ ਦਾ ਪਿੰਡ ਚੌ ਚੌ ਪਿੰਡ ਦੇ ਵਿੱਚ ਹੈ ਆਦਰਸ਼ ਸਕੂਲ, ਜਿਹੜਾ ਸੱਤਰ ਤੀਹ ਦੀ ਰੇਸ਼ੋ ਦੇ ਨਾਲ ਚਲਾਇਆ ਜਾ ਰਿਹਾ ਹੈਗਾ, ਪਰ ਇਸ ਸਕੂਲ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਰੌਲਾ ਚੱਲ ਰਿਹਾ ਹੈਗਾ। ਜਿੰਦਾ ਲਾ ਦਿੱਤਾ ਗਿਆ ਹੈਗਾ ਜਥੇਬੰਦੀਆਂ ਵੱਲੋਂ ਸਕੂਲ। ਠੀਕ ਹੈ।
ਸਾਰੇ ਏਟੀਐਮ ਨੇ ਜਿਹੜੇ, ਉਹਨਾਂ ਦਾ ਪਾਸਵਰਡ ਡਬਲ ਜ਼ੀਰੋ ਸੱਤ ਸੌ ਛਿਆਸੀ ਹੈ, ਕਿਉਂਕਿ ਉਹਨੂੰ ਇੱਕੋ ਹੀ ਬੰਦਾ ਮੈਨੇਜਮੈਂਟ ਦਾ ਆਪਰੇਟ ਕਰਦਾ, ਉਹ ਪੈਸੇ ਕਢਾਉਂਦਾ ਰਿਹਾ ਜੀ।
ਹਾਂ, ਠੀਕ ਹੈ।
ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਮੇਨ ਮੋਟੀ ਮੋਟੀ ਫਿਗਰ ਦਸ ਤੋਂ ਬਾਰਾਂ ਲੱਖ ਰੁਪਏ ਇਹ ਖਰਚਦੇ ਨੇ, ਬਾਕੀ ਜਿਹੜਾ ਬਚਤ ਆ ਉਹ ਇਹਨਾਂ ਦੀ ਜੇਬ 'ਚ ਜਾਂਦੀ ਆ। ਹੁਣ ਇਹ
ਮਤਲਬ ਵੀ ਤੁਸੀਂ ਕਹਿੰਦੇ ਵੀ ਦਸ ਬਾਰਾਂ ਲੱਖ ਰੁਪਇਆ ਹਰ ਮਹੀਨੇ ਉਡਾ ਦਿੰਦੇ?
ਬਚਦਾ ਹੈ, ਬਚਦਾ ਜੀ ਇਹਨਾਂ ਨੂੰ।
ਨਹੀਂ, ਉਹ ਕਿੱਥੇ ਜਾਂਦਾ ਪੈਸਾ?
ਜੇਬ 'ਚ ਜਾਂਦਾ ਜੀ ਇਹਨਾਂ ਦੇ।
ਹਰ ਮਹੀਨੇ ਦਸ ਬਾਰਾਂ ਲੱਖ ਦਾ।
ਦਸ ਬਾਰਾਂ ਲੱਖ ਜੀ।
ਤੇ ਕਦੋਂ ਦਾ ਚੱਲ ਰਿਹਾ?
ਤਿੰਨ ਸਕੂਲ ਆ ਇਹਨਾਂ ਕੋਲੇ।
ਨਹੀਂ, ਇਹ ਕਦੋਂ ਦਾ ਚੱਲ ਰਿਹਾ?
ਇਹ ਦੋ ਹਜ਼ਾਰ ਅਠਾਰਾਂ ਤੋਂ ਚੱਲ ਰਿਹਾ ਜੀ। ਜਿਹੜੇ ਹੁਣ ਕਰੋੜਾਂ ਦਾ ਹੋ ਗਿਆ ਜੀ ਘਪਲਾ,
ਇਹਦਾ ਇਹਦਾ ਫਿਰ ਕਰੋੜਾਂ ਹਰ ਮਹੀਨੇ ਦਸ ਤੋਂ ਪੰਦਰਾਂ ਲੱਖ ਦਾ ਘਪਲਾ ਹੋ ਰਿਹਾ ਸਕੂਲ 'ਚ, ਤੇ ਦੋ ਹਜ਼ਾਰ ਅਠਾਰਾਂ ਤੋਂ ਹੀ ਕਹਿੰਦੇ ਚੱਲੀ ਜਾਂਦਾ।
ਇਹ ਬਿਲਕੁਲ ਗਲਤ ਗੱਲ ਹੈ ਜੀ, ਬਿਲਕੁਲ ਝੂਠੇ ਇਲਜ਼ਾਮ ਲਾ ਰਹੇ। ਇਹੋ ਜਿਹੀ ਇੱਦਾਂ ਦੀ ਕੋਈ ਗੱਲਬਾਤ ਨਹੀਂ।
ਹਰ ਮਹੀਨੇ ਕਿੰਨੇ ਪੈਸੇ ਆਉਂਦੇ ਆ ਸਕੂਲ ਨੂੰ?
ਇਹਦੇ ਬਾਰੇ ਮੈਂ ਰਿਕਾਰਡ ਦੇਖ ਕੇ ਦੱਸ ਸਕਦਾ।
ਨਹੀਂ, ਮਤਲਬ ਤੁਸੀਂ ਐਮ ਡੀ ਐਸ ਨੂੰ,
ਹੁਣ ਮੇਰੇ ਕੋਲੇ ਮੂੰਹ ਜ਼ਬਾਨੀ ਨਹੀਂ ਮੇਰੇ ਯਾਦ ਹੈਗੀ ਗੱਲ।
ਕਿਉਂਕਿ ਸਰਕਾਰ ਇਹਨਾਂ ਨਾਲ ਆ, ਵੱਡਾ ਘਪਲਾ ਹੈ, ਮੰਤਰੀਆਂ ਤੱਕ ਰੁਪਈਏ ਚੜ੍ਹਦੇ ਨੇ ਇਹਨਾਂ ਨੂੰ।
ਜਿਹੜੀ ਪੰਜਾਬ ਸਰਕਾਰ ਹੈ, ਸੀਐਮ ਆ, ਉਹ ਕਹਿੰਦੇ ਵੀ ਕਰਪਸ਼ਨ ਵਾਲਾ ਹੈਗਾ, ਸਾਨੂੰ ਦੱਸੋ। ਆ ਟੋਲ ਫ੍ਰੀ ਨੰਬਰ ਜਾਰੀ ਕਰਤਾ, ਫਲਾਨਾ ਚੀਜ਼ ਆ, ਸਿੱਖਿਆ ਮੰਤਰੀ ਤੁਸੀਂ ਦੱਸੋ ਕਰੋ। ਆ ਰੋਜ਼ ਤਾਂ ਚੈਕਿੰਗਾਂ ਹੋਈ ਨੇ।
ਬਿਲਕੁਲ ਜੀ, ਮੈਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਅਸੀਂ ਪੰਦਰਾਂ ਮੇਲਾਂ ਪਾ ਚੁੱਕੇ ਹਾਂ, ਕਿਰਤ ਵਿਭਾਗ ਦੇ ਵਿੱਚ ਵੀ ਪਾ ਚੁੱਕੇ ਹਾਂ।
ਹਾਂ ਹਾਂ,
ਮੇਰੀ ਸੈਲਰੀ ਰੋਕੀ ਬੈਠੇ ਨੇ ਜੀ ਵੀਰ ਜੀ ਦੋ ਹਜ਼ਾਰ ਦੋ ਹਜ਼ਾਰ ਤੇਈ ਦੀ ਨਵੰਬਰ ਤੇ ਦਸੰਬਰ ਦੀ। ਮੇਰੇ ਤੇ ਝੂਠੇ ਇਲਜ਼ਾਮ ਲਾਏ ਇਹਨਾਂ ਨੇ, ਕਹਿੰਦੇ ਵੀ ਤੂੰ ਕੇਸ ਕੀਤਾ ਹੋਇਆ, ਤੂੰ ਕੂੜ ਪ੍ਰਚਾਰ ਕਰਦਾ, ਜਦ ਕਿ ਮੈਂ ਕੋਈ ਕੇਸ ਹੀ ਨਹੀਂ ਕੀਤਾ। ਕੇਸ ਕਰਨ ਵਾਲੇ ਇਹ ਵਿਅਕਤੀ ਨੇ।
ਤੁਸੀਂ ਜਿੰਦਾ ਲਾਇਆ ਜੀ?
ਹਾਂਜੀ, ਅਸੀਂ ਮਾਪਿਆਂ ਨੇ ਸਾਰਿਆਂ ਨੇ ਰਲ ਕੇ ਜਿੰਦਾ ਲਾਇਆ ਜੀ।
ਅੰਦਰਲੇ ਬੰਦੇ ਵੀ ਕਹਿ ਰਹੇ ਆ ਵੀ ਇਹਨਾਂ ਨੇ ਬੱਚਿਆਂ ਨੂੰ ਦੇਖੋ ਵੀ ਧੁੱਪੇ ਤਾੜਤਾ ਸਾਰਿਆਂ ਨੇ। ਹੁਣ ਜਿਹੜਾ ਘਪਲਾ ਗਾ ਉਹ ਕਿੰਨਾ ਹੈਗਾ? ਮਤਲਬ ਕਰਪਸ਼ਨ ਵਾਲਾ ਹੈਗਾ ਘਪਲਾ, ਉਹ ਆ ਗਿਆ।
ਬਹੁਤ ਵੱਡਾ ਜੀ, ਬਾਰਾਂ ਲੱਖ ਰੁਪਈਆ ਸਕੂਲ ਦੇ ਵਿੱਚੋਂ ਮੈਨੇਜਮੈਂਟ ਖਾਂਦੀ ਆ, ਹਿਸਾਬ ਚੋਂ ਉੱਡੀ ਆ ਜੀ ਮੈਨੇਜਮੈਂਟ।
ਜਦੋਂ ਕੋਈ ਬੰਦਾ ਸਿਰ ਚੱਕਣ ਲੱਗਦਾ ਹੈ, ਕੋਈ ਬੋਲਣ ਲੱਗਦਾ ਹੈ, ਤਾਂ ਇਹ ਸਿਰ ਉਹਦੀ ਜਿਹੜੀ ਸਿਰੀ ਹੈ ਉਹ ਦੱਬਣ ਨੂੰ ਮਿੰਟ ਲਾਉਂਦੇ ਨੇ ਇਹ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ। ਜ਼ਿਲ੍ਹਾ ਬਠਿੰਡਾ ਦਾ ਪਿੰਡ ਚੌ ਚੌ ਪਿੰਡ ਦੇ ਵਿੱਚ ਹੈ ਆਦਰਸ਼ ਸਕੂਲ, ਜਿਹੜਾ ਸੱਤਰ ਤੀਹ ਦੀ ਰੇਸ਼ੋ ਦੇ ਨਾਲ ਚਲਾਇਆ ਜਾ ਰਿਹਾ ਹੈਗਾ, ਪਰ ਇਸ ਸਕੂਲ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਰੌਲਾ ਚੱਲ ਰਿਹਾ ਹੈਗਾ। ਕੁਝ ਕੁ ਟੀਚਰਾਂ ਨੂੰ ਟਰਮੀਨੇਟ ਕੀਤਾ ਗਿਆ, ਟਰਮੀਨੇਸ਼ਨ ਤੋਂ ਬਾਅਦ ਕੁਝ ਕਰਪਸ਼ਨ ਦੇ ਇਲਜ਼ਾਮ ਲੱਗੇ ਆ ਮੈਨੇਜਮੈਂਟ ਦੇ ਉੱਤੇ, ਤੇ ਉਸ ਤੋਂ ਬਾਅਦ ਆ ਜਿਹੜਾ ਉਹ ਇੱਕ ਪੱਕਾ ਮੋਰਚਾ, ਜੇ ਅੱਜ ਦੀ ਅਸੀਂ ਗੱਲ ਕਰੀਏ, ਜਿੰਦਾ ਲਾ ਦਿੱਤਾ ਗਿਆ ਹੈਗਾ ਜਥੇਬੰਦੀਆਂ ਵੱਲੋਂ ਸਕੂਲ। ਬੱਚੇ ਜਿਹੜੇ ਉਹ ਸਾਰੇ ਬਾਹਰ ਬੈਨਾਂ ਦੇ ਵਿੱਚ ਮੌਜੂਦ ਆ, ਤੇ ਰੌਲਾ ਕੀ ਆ, ਕੀ ਕਹਾਣੀ ਆ, ਪ੍ਰਸ਼ਾਸਨ ਦੇ ਨਾਲ ਲਗਾਤਾਰ ਮੀਟਿੰਗਾਂ ਹੋ ਰਹੀਆਂ। ਹਾਲਾਂਕਿ ਇਹ ਸਿਲਸਿਲਾ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਹੈਗਾ, ਉਹਦੇ ਬਾਰੇ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ।
ਸਾਡੇ ਨਾਲ ਅਧਿਆਪਕ ਨੇ ਜਿਹੜੇ ਟਰਮੀਨੇਟ ਕੀਤੇ ਹੋਏ ਨੇ, ਮਾਪੇ ਨੇ, ਜਥੇਬੰਦੀ ਵਾਲੇ ਨੇ, ਪੁੱਛਣ ਦੀ ਕੋਸ਼ਿਸ਼ ਕਰਦੇ ਆਂ ਵੀ ਕੀ ਬਾਈ ਜੀ ਕੀ ਰੌਲਾ ਗਾ ਇਹ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡੇ ਅਦਾਰੇ ਦਾ ਸਵਾਗਤ ਕਰਦੇ ਹਾਂ। ਮੈਂ ਸੰਦੀਪ ਸਿੰਘ ਆਦਰਸ਼ ਸਕੂਲ ਚੌਕੇ ਦੇ ਵਿੱਚ ਤਕਰੀਬਨ ਛੇ ਸੱਤ ਸਾਲਾਂ ਤੋਂ ਪੜ੍ਹਾ ਰਿਹਾ ਜੀ।
ਹਾਂ
ਇਹ ਮਸਲਾ ਇਹ ਹੈ ਕਿ ਇਹ ਜਿਹੜੇ ਸਕੂਲ ਨੇ ਜੀ ਸੱਤਰ ਤੀਹ ਦੀ ਅਨੁਪਾਤ ਦੇ ਨਾਲ ਚੱਲ ਰਹੇ ਨੇ, ਜਿਹਦੇ ਵਿੱਚ ਸਤਾਈ ਲੱਖ ਰੁਪਈਆ ਮਹੀਨਾ ਜਿਹੜਾ ਉਹ ਸਰਕਾਰ ਦਿੰਦੀ ਹੈ ਤੇ ਦਸ ਲੱਖ ਮੈਨੇਜਮੈਂਟ ਨੇ ਚੈਰਿਟੀ ਦੇ ਤੌਰ ਤੇ ਕੋਲੋਂ ਪਾਉਣਾ ਹੁੰਦਾ, ਯਾਨੀ ਕਿ ਸੈਂਤੀ ਲੱਖ ਰੁਪਏ ਦਾ ਬਜਟ ਬਣਦਾ।
ਹਾਂ ਹਾਂ ਹਾਂ
ਸਰ ਹੋ ਕੀ ਰਿਹਾ, ਮੰਨ ਲਓ ਵੀ ਇਹਦੇ ਵਿੱਚ ਜਿਹੜੇ ਅਧਿਆਪਕ ਨੇ ਉਹਨਾਂ ਦੇ ਏ ਟੀ ਐਮ, ਚੈੱਕ ਬੁੱਕਾਂ ਸਾਰਾ ਮੈਨੇਜਮੈਂਟ ਆਪਦੇ ਕਬਜ਼ੇ 'ਚ ਰੱਖਦੀ ਹੈ।
ਹੂੰ
ਸਰਕਾਰ ਨੂੰ ਇੱਕ ਦਿਖਾਇਆ ਜਾਂਦਾ ਕਿ ਅਸੀਂ ਅਧਿਆਪਕਾਂ ਦੇ ਖਾਤੇ ਦੇ ਵਿੱਚ ਤਨਖਾਹ ਪਾ ਦਿੱਤੀ ਹੈ, ਪਰ ਅਧਿਆਪਕਾਂ ਨੂੰ ਬਾਏ ਹੈਂਡ ਉਹਨਾਂ ਤੋਂ ਜਾਂ ਤਾਂ ਕੈਸ਼ਬੈਕ ਲੈ ਲਿੱਤਾ ਜਾਂਦਾ, ਨਹੀਂ ਨੌਕਰੀ ਤੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ।
ਹਾਂ ਹੂੰ ਮਤਲਬ ਇਹ ਤੁਹਾਡੇ ਨਾਲ ਹੁੰਦਾ ਰਿਹਾ ਹੈਗਾ।
ਹਾਂਜੀ ਸਰ।
ਉਹ ਦੱਸੋਗੇ ਵੀ ਕਿਹੜੀ ਰਕਮ ਕਿੰਨੀ ਪਾਈ ਜਾਂਦੀ ਹੈ, ਕੀ ਗੱਲਬਾਤ ਆ?
ਹਾਂਜੀ ਸਰ, ਮੰਨ ਲਓ ਜਿਹੜੇ ਅਧਿਆਪਕ ਨੇ ਜਿਵੇਂ ਇਕਤਾਲੀ ਹਜ਼ਾਰ ਕਿਸੇ ਦੇ ਖਾਤੇ 'ਚ ਤਨਖਾਹ ਪੈ ਰਹੀ ਆ, ਉਹ ਖਾਤੇ ਹੀ ਇਹਨਾਂ ਦੇ ਕੋਲੇ ਨੇ।
ਹਾਂ, ਠੀਕ ਹੈ।
ਸਾਰੇ ਏ ਟੀ ਐਮ ਨੇ ਜਿਹੜੇ, ਉਹਨਾਂ ਦਾ ਪਾਸਵਰਡ ਡਬਲ ਜ਼ੀਰੋ ਸੱਤ ਸੌ ਛਿਆਸੀ ਹੈ, ਕਿਉਂਕਿ ਉਹਨੂੰ ਇੱਕੋ ਹੀ ਬੰਦਾ ਮੈਨੇਜਮੈਂਟ ਦਾ ਆਪਰੇਟ ਕਰਦਾ, ਉਹ ਪੈਸੇ ਕਢਾਉਂਦਾ ਰਿਹਾ ਜੀ।
ਹਾਂ, ਠੀਕ ਹੈ।
ਅਸੀਂ ਇਸ ਸੰਬੰਧ ਦੇ ਵਿੱਚ ਕੋਰਟ ਦੇ ਵਿੱਚ ਜਿਹੜਾ ਇੱਕ ਸੌ ਛਿਆਸੀ ਬਟਾ ਤੇਈ ਕੇਸ ਕੀਤਾ ਸੀਗਾ।
ਹੂੰ
ਉਸ ਤੋਂ ਬਾਅਦ ਜਿਹੜੀ ਮੈਨੇਜਮੈਂਟ ਆ ਉਹਦਾ ਰਵੱਈਆ ਇਹ ਰਿਹਾ ਕਿ ਸਾਡੇ ਉੱਪਰ ਬਹੁਤ ਸਾਰੇ ਥਾਣਿਆਂ ਦੇ ਵਿੱਚ ਕੰਪਲੇਂਟਾਂ, ਸਾਨੂੰ ਜਿਹੜਾ ਹਰਾਸ਼ ਕੀਤਾ ਜਾ ਰਿਹਾ ਸੀ ਉਦੋਂ ਦਾ ਹੀ।
ਹੂੰ
ਤਾਂ ਇਸ ਦੇ ਬਾਵਜੂਦ ਵੀ ਅਸੀਂ ਜਿਹੜੇ ਡਟੇ ਰਹੇ ਭ੍ਰਿਸ਼ਟਾਚਾਰ ਦੇ ਖਿਲਾਫ। ਇਸ ਤੋਂ ਬਾਅਦ ਹੌਲੀ ਹੌਲੀ ਜਿਹੜੇ ਸਾਡੇ ਨਾਲ ਟੀਚਰ ਨੇ, ਜਿਹੜੇ ਕਰਮਚਾਰੀ ਨੇ, ਉਹ ਜੁੜਦੇ ਗਏ ਤੇ ਅੱਜ
ਇਹ ਕਿੰਨੇ ਸਾਲਾਂ ਦਾ, ਮਤਲਬ ਕਿੰਨੇ ਸਾਲਾਂ ਤੋਂ ਚੱਲ ਰਿਹਾ ਹੈਗਾ?
ਸਰ ਦੋ ਹਜ਼ਾਰ ਤੇਈ ਨਵੰਬਰ ਦੋ ਹਜ਼ਾਰ ਤੇਈ ਤੋਂ ਅਸੀਂ ਕੇਸ ਲੱਗਿਆ ਹੋਇਆ ਜੀ।
ਨਹੀਂ ਨਹੀਂ, ਕੇਸ ਨਹੀਂ ਜਿਹੜਾ ਹੈ, ਤੁਸੀਂ ਕਹਿੰਦੇ ਹੋ ਵੀ ਇਹ ਤੁਹਾਡੇ ਖਾਤਿਆਂ 'ਚ ਪੈਸੇ ਇਹਨਾਂ ਕੋਲੇ ਏਟੀਐਮ ਊਟੀਐਮ ਆਓ,
ਇਹ ਸਰ ਹਾਂਜੀ, ਇਹ ਮੈਨੇਜਮੈਂਟ ਨੇ ਦੋ ਹਜ਼ਾਰ ਅਠਾਰਾਂ ਤੋਂ ਹੀ ਇਹ ਜਿਹੜਾ ਕੈਸ਼ਬੈਕ ਚੱਲ ਰਿਹਾ ਜੀ।
ਫਿਰ ਉਦੋਂ ਉਦੋਂ ਦੇ ਬਾਈ ਤੁਸੀਂ ਕਿਉਂ ਨਹੀਂ ਬੋਲੇ?
ਸਰ ਜਦੋਂ ਅਸੀਂ ਭਰਤੀ ਹੋਏ ਹਾਂ ਜੀ, ਹੌਲੀ ਹੌਲੀ ਸਾਨੂੰ ਸਿਸਟਮ ਸਮਝ ਆਇਆ ਕਿ ਸਿਸਟਮ ਕੀ ਹੈਗਾ।
ਹਾਂ,
ਪੈਸਾ
ਨਹੀਂ ਫਿਰ ਤੁਹਾਨੂੰ ਤਨਖਾਹ ਕਿਵੇਂ ਦਿੱਤੀ ਜਾਂਦੀ ਹੈ? ਕੈਸ਼ ਦਿੱਤਾ ਜਾਂਦਾ ਇੱਥੇ?
ਸਰ ਸਾਡੇ ਏਟੀਐਮ ਇਹਨਾਂ ਕੋਲੇ ਸੀਗੇ ਪਹਿਲਾਂ ਜੀ, ਤੇ ਜਦੋਂ ਅਸੀਂ ਆਵਾਜ਼ ਉਠਾਈ ਉਦੋਂ ਬਾਅਦ ਚ ਏਟੀਐਮ ਵਾਪਸ ਕਰਤੇ ਜੀ।
ਹਾਂ
ਪਹਿਲਾਂ ਤਾਂ ਏਟੀਐਮ ਹੀ ਮੈਨੇਜਮੈਂਟ ਆਪਰੇਟ ਕਰਦੀ ਸੀ, ਹੁਣ ਸਰ ਏਟੀਐਮ ਸਾਨੂੰ ਦੇ ਤੇ ਜੀ।
ਹਾਂ, ਹੁਣ ਏਟੀਐਮ ਤੁਹਾਡੇ ਕੋਲੇ ਆ। ਹੂੰ
ਜਿਹੜੇ ਅਧਿਆਪਕ ਅਸੀਂ ਲੜ ਰਹੇ ਹਾਂ, ਸਾਡੀਆਂ ਤਾਂ ਸੈਲਰੀਆਂ ਘਟਾ ਦਿੱਤੀਆਂ ਜੀ ਇਹਨਾਂ ਨੇ, ਵੀ ਜੇ ਤੁਸੀਂ ਵਾਪਸ ਨਹੀਂ ਕਰੋਗੇ ਤਾਂ ਤੁਹਾਡੀਆਂ ਸੈਲਰੀਆਂ ਜਿਹੜੀਆਂ ਘਟਾ ਦਿੱਤੀਆਂ ਜਾਣਗੀਆਂ।
ਹਾਂ, ਨਹੀਂ ਅਸਲ ਅਸਲ 'ਚ ਮੈਨੂੰ ਇਹ ਦੱਸੋ, ਜਿਹੜਾ ਤੁਹਾਨੂੰ ਟਰਮੀਨੇਟ ਕੀਤਾ ਗਿਆ ਉਹ ਆ ਕਰਪਸ਼ਨ ਵਾਲਾ ਮੁੱਦਾ ਚੱਕਣ ਕਰਕੇ ਕੀਤਾ ਗਿਆ ਜਾਂ ਕੋਈ ਹੋਰ ਤੁਹਾਡੀ ਕੋਈ ਮਤਲਬ ਕਮੀ ਹੈ?
ਹਾਂਜੀ। ਨਹੀਂ ਸਰ, ਕਰਪਸ਼ਨ ਵਾਲਾ ਮੁੱਦਾ ਚੱਕਣ ਕਰਕੇ ਜਿਹੜਾ ਇਹ ਸਾਨੂੰ ਟਰਮੀਨੇਟ ਕੀਤਾ ਗਿਆ ਸਰ, ਤੇ ਮਾਪਿਆਂ ਨੂੰ ਇਸ ਤਰ੍ਹਾਂ ਦਿਖਾਇਆ ਜਾ ਰਿਹਾ ਕਿ ਮੰਨ ਲਓ ਵੀ ਇਹ ਅਧਿਆਪਕ ਅਯੋਗ ਨੇ।
ਹਾਂ ਹੂੰ
ਮੇਰੇ ਸਰ ਐਮ ਐਡ ਹੈ ਜੀ, ਐਮ ਏ ਐਜੂਕੇਸ਼ਨ ਹੈ ਜੀ, ਬੀ ਐਡ ਆ, ਟੈਟ ਮੈਂ ਕੁਆਲੀਫਾਈਡ ਹਾਂ ਜੀ, ਡੀ ਸੀ ਏ ਕੰਪਿਊਟਰ ਦਾ ਡਿਪਲੋਮਾ ਕੀਤਾ ਹੋਇਆ, ਐਨ ਸੀ ਸੀ ਕੀਤੀ ਹੋਈ ਹੈ ਸਰ, ਨੈਸ਼ਨਲ ਦਾ ਮੈਂ ਜਿਹੜਾ sports ਦਾ ਖਿਡਾਰੀ ਰਿਹਾ ਜੀ।
ਹੂੰ ਹਾਂ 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 ਹੂੰ ਹੂੰ
ਉਸ ਤੋਂ ਬਾਅਦ ਮੈਂ ਕੁਆਲੀਫਿਕੇਸ਼ਨ ਕੀ ਦੇ ਸਕਦਾ ਸਰ? ਬਾਕੀ ਜੇ ਅੱਜ ਇਹ ਅਧਿਆਪਕ ਯੋਗ ਨੇ, ਪੰਦਰਾਂ ਪੰਦਰਾਂ ਸਾਲ ਤੋਂ ਇੱਥੇ ਹੀ ਪੜ੍ਹਾ ਰਹੇ ਸਰ, ਉਹ ਅੱਜ ਯੋਗ ਕਿਵੇਂ ਹੋ ਗਏ?
ਹੂੰ
ਉਹ ਅੱਜ ਯੋਗ ਤਾਂ ਹੋ ਗਏ ਕਿਉਂਕਿ ਉਹ ਮੈਨੇਜਮੈਂਟ ਦੇ ਕੱਚੇ ਚਿੱਠੇ ਨੇ ਜਿਹੜੇ ਉਹ, ਕਿਉਂਕਿ ਸਾਨੂੰ ਸਬੂਤ ਇਕੱਠੇ ਕਰਨ 'ਤੇ ਸਮਾਂ ਲੱਗਦਾ ਸਰ, ਕਿਉਂਕਿ ਅਸੀਂ ਜਦੋਂ ਜੇ ਲੱਗਦੇ ਹਾਂ ਤਾਂ ਮੌਕੇ 'ਤੇ ਹੀ ਸਾਰੇ ਸਬੂਤ ਇਕੱਠੇ ਨਹੀਂ ਹੁੰਦੇ।
ਹੂੰ ਇਹ ਕਿੰਨੇ ਦਾ ਘਪਲਾ ਬਾਈ, ਕਿੰਨੇ ਪੈਸਿਆਂ ਦਾ ਘਪਲਾ ਕੀਤਾ ਇਹਨਾਂ ਨੇ?
ਸਰ ਇਹ ਲੱਖਾਂ ਦੀ ਗਿਣਤੀ ਦੇ ਵਿੱਚ ਘਪਲਾ ਜੀ, ਮਤਲਬ ਲੱਖਾਂ ਹਜ਼ਾਰਾਂ ਕਰੋੜਾਂ ਦੀ ਗਿਣਤੀ 'ਚ ਘਪ ਘਪਲਾ ਜੀ ਇਹ ਜਿਹੜਾ ਇਹਨਾਂ ਦਾ ਹੈਗਾ ਜੀ।
ਹਾਂ ਬਾਈ, ਇਹ ਦੱਸੋ ਤੁਸੀਂ ਵੀ ਟੀਚਰ ਹੋ ਇੱਥੇ?
ਮੈਂ ਦੋ ਹਜ਼ਾਰ ਬਾਰਾਂ ਤੋਂ ਜੀ, ਮੈਂ ਬਤੌਰ ਕਲਰਕ ਸੀਗਾ, ਅਕਲੀਆ ਇੰਸਟੀਚਿਊਟ ਵੱਲੋਂ ਇਹ ਸਕੂਲ ਖੋਲ੍ਹੇ ਗਏ ਸੀਗੇ।
ਹਾਂ
ਮੈਂ ਪਹਿਲਾਂ ਸਭ ਤੋਂ ਪਹਿਲਾਂ ਦੀ ਜੁਆਇਨਿੰਗ ਮੇਰੀ ਹੋਈ ਹੋਈ ਹੈ ਤੇ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਰਾਧੇ ਕ੍ਰਿਸ਼ਨ ਸੇਵਾ ਸੰਮਤੀ ਆਈ ਹੈ।
ਹਾਂ
ਜਿਹੜਾ ਤੁਸੀਂ ਸਵਾਲ ਕੀਤਾ ਸੰਦੀਪ ਸਿੰਘ ਨੂੰ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ, ਹੁਣ ਜਿਵੇਂ ਅੱਜ ਨਵੇਂ ਟੀਚਰ ਭਰਤੀ ਕਰ ਲਏ, ਹੁਣ ਇਹਨਾਂ ਨੂੰ ਅਯੋਗ ਤਾਂ ਹੋ ਗਏ ਅਸੀਂ ਕਿਉਂਕਿ ਸਾਨੂੰ ਸਾਰਾ ਕੁਛ ਇਹਨਾਂ ਦਾ ਪਤਾ ਲੱਗ ਗਿਆ ਵੀ ਅੰਦਰ ਚੱਲ ਕੀ ਰਿਹਾ।
ਹਾਂ ਹਾਂ ਹੂੰ ਹਾਂ ਹਾਂ
ਹੁਣ ਜਿਹੜੇ ਨਵੇਂ ਆ ਗਏ ਆ, ਇਹ ਦੋ ਢਾਈ ਸਾਲਾਂ ਨੂੰ ਇਹ ਵੀ ਧਰਨਾ ਲਾਉਣਗੇ, ਕਿਉਂਕਿ ਕਰਪਸ਼ਨ ਇਹਨਾਂ ਤੋਂ ਵੀ ਕਰਾਉਣੀ ਆ।
ਹੂੰ
ਇਹਨਾਂ ਨੇ ਲੈਟ ਜੁਆਇਨਿੰਗ ਲੈਟਰ ਨਹੀਂ ਦੇਣੇ ਇਹਨਾਂ ਨੂੰ, ਕੋਈ ਕੰਡੀਸ਼ਨਾਂ ਨਹੀਂ ਦੇਣੀਆਂ ਇਹਨਾਂ ਨੂੰ, ਸ਼ਰਤਾਂ ਨਹੀਂ ਦੇਣੀਆਂ। ਇਹ ਸੰਦੀਪ ਸਿੰਘ ਨੇ ਮਾਨਯੋਗ ਟ੍ਰਿਬਿਊਨਲ ਐਜੂਕੇਸ਼ਨ ਦੇ ਵਿੱਚ ਕੇਸ ਲਾਇਆ ਸੀ ਵੀ ਨਾ ਤਾਂ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਨੇ, ਨਾ ਸਾਨੂੰ ਦੋ ਹਜ਼ਾਰ ਅਠਾਰਾਂ ਤੋਂ ਇਹ ਦੋ ਹਜ਼ਾਰ ਵੀਹ ਚ ਆਏ ਮੇਰੇ ਖਿਆਲ ਨਾਲ, ਦੋ ਹਜ਼ਾਰ ਅਠਾਰਾਂ ਤੋਂ ਮੈਨੇਜਮੈਂਟ ਆਈ ਹੈ, ਪ੍ਰਬੰਧ ਸੰਭਾਲਿਆ ਇਹਨਾਂ ਨੇ,
ਹਾਂ ਅੱਛਾ, ਦੋ ਹਜ਼ਾਰ ਅਠਾਰਾਂ ਦੇ ਹਾਂ ਹਾਂ ਨਹੀਂ, ਜੁਆਇਨਿੰਗ ਲੈਟਰ ਉਦੋਂ ਦੀ ਨਹੀਂ ਮਿਲੇ?
ਨਾ ਕਿਸੇ ਟੀਚਰ ਨੂੰ ਨਹੀਂ ਦਿੱਤੇ ਜੀ ਇਹਨਾਂ ਨੇ। ਮਗਰੋਂ ਹੁਣ ਹੁਣ ਬੈਕ ਡੇਟਾਂ ਦੇ ਵਿੱਚ ਪਾ ਪਾ ਦੇਈ ਜਾਂਦੇ ਨੇ ਜਿਹੜੇ ਦੂਜੇ ਬਾਕੀ ਬਚ ਗਏ ਸੀ।
ਇੱਕ ਕਪੜਾ ਕਿੰਨੇ ਕ ਪੈਸਿਆਂ ਦਾ ਹੈਗਾ?
ਇਹ ਤਕਰੀਬਨ ਜੀ ਸੌ ਪਰਸੈਂਟ ਬਾਰਾਂ ਸੌ ਛਿਆਨਵੇਂ ਰੁਪਏ ਕਲੇਮ ਕਰਦੇ ਨੇ ਸੱਤਰ ਪਰਸੈਂਟ ਸਰਕਾਰ ਤੋਂ, ਦੋ ਹਜ਼ਾਰ ਬੱਚਾ, ਤੁਸੀਂ ਗੁਣਾ ਕਰ ਲਓ, ਛੱਬੀ ਸਤਾਈ ਲੱਖ ਰੁਪਏ ਹਰ ਮਹੀਨੇ ਕਲੇਮ ਕਰਦੇ ਨੇ, ਜਿਸ ਦੇ ਵਿੱਚ ਦਸ ਤੋਂ ਬਾਰਾਂ ਲੱਖ ਰੁਪਏ ਇਹ ਖਰਚਾ ਕਰਦੇ ਨੇ ਮਹੀਨੇ ਦਾ। ਬਾਕੀ ਇਹਨਾਂ ਦੀ ਬਚਤ ਆ, ਬਾਕੀ ਬਚਤ ਆ ਜਿਹੜੇ ਗੁਰਮੇਲ ਸਿੰਘ ਠੇਕੇਦਾਰ ਨੇ ਰਾਤ ਵੀਡੀਓ ਪਾ ਕੇ ਕੀਤੀ ਆ ਵੀ ਨਾ ਤਾਂ ਸਾਨੂੰ ਸੈਲਰੀ ਆਉਂਦੀ ਆ, ਨਾ ਕਿਤਾਬਾਂ ਵਰਦੀਆਂ ਦੇ ਅਸੀਂ ਪੈਸੇ ਪਾਉਣੇ ਨੇ।
ਅੱਛਾ, ਹਾਂ
ਅਸੀਂ ਵੀ ਨਹੀਂ ਕਹਿੰਦੇ ਪੈਸੇ ਤੁਸੀਂ ਪੈਸੇ ਪਾਉਣੇ ਹੋ, ਨੋਰਮਸ ਦੇ ਅਕੋਰਡਿੰਗ ਤੁਸੀਂ ਸੈਲਰੀ ਪਾਉਣੇ ਹੋ ਸਾਡੀ, ਜਿਹੜੇ ਮਾਪਦੰਡ ਤੈਅ ਕੀਤੇ ਗਏ ਨੇ ਬੋਰਡ ਨੇ ਉਹਦੇ ਅਕੋਰਡਿੰਗ ਵਰਦੀ ਦੇਣੀ ਆ, ਕਿਤਾਬਾਂ ਦੇਣੀਆਂ, ਸਾਰਾ ਕੁਝ ਦੇਣਾ, ਪਰ ਇਹ ਨਹੀਂ ਦੇ ਰਹੇ ਕਿਉਂਕਿ ਇਹਨਾਂ ਨੂੰ ਸੌਖਾ ਤਰੀਕਾ ਇੱਕੋ ਇੱਕ ਆ ਕਿ ਕਿ ਜੇ ਅਸੀਂ ਵਰਦੀ ਦੇਤੀ ਉਹਦੇ ਵਿੱਚ ਸਾਨੂੰ ਬਚਤ ਨਹੀਂ ਹੋਣੀ, ਕਿਤਾਬਾਂ ਦੇ ਵਿੱਚੋਂ ਬਚਤ ਨਹੀਂ ਹੋਣੀ।
ਹੂੰ ਹਾਂ ਹੂੰ
ਅਸੀਂ ਧੌਣ ਤੇ ਗੋਡਾ ਕਿਹਦੇ ਰੱਖਣਾ? ਟੀਚਰ ਦੇ।
ਹੂੰ
ਅਸੀਂ ਧੌਣ ਤੇ ਗੋਡਾ ਉਹਦਾ ਏਟੀਐਮ ਵੀ ਰੱਖ ਸਕਦੇ ਹਾਂ, ਅਸੀਂ ਉਹਦੀ ਚੈੱਕ ਬੁੱਕ ਵੀ ਰੱਖ ਰੱਖ ਸਕਦੇ ਹਾਂ, ਉਹਦੇ ਸਬੂਤ ਅਸੀਂ ਸਾਰਾ ਕੁਝ ਟ੍ਰਿਬਿਊਨਲ 'ਚ ਵੀ ਦਿੱਤੇ ਹੋਏ ਨੇ, ਡੀਸੀ ਸਾਹਿਬ ਦੀ ਇਨਕੁਆਇਰੀ 'ਚ ਵੀ ਦਿੱਤੇ ਹੋਏ ਨੇ।
ਹੂੰ
ਨੰਗਾ ਨਾਚ ਜਿਹੜਾ ਯੋਗ ਤੇ ਅਯੋਗ ਵਾਲਾ, ਹੁਣ ਏਡੀ ਸਾਹਿਬ ਅਠਾਈ ਜਨਵਰੀ ਨੂੰ ਇੱਥੇ ਆਏ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਪੱਚੀ ਪੱਚੀ ਦਿਨ ਦੋ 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 ਮਹੀਨੇ ਇਹ ਸਾਡਾ ਡੈਜੀਕੇਸ਼ਨ ਨਹੀਂ ਪਾਉਂਦੇ ਇਹ, ਜਦ ਜਦੋਂ ਅਸੀਂ ਪਾਉਣ ਨੂੰ ਕਹਿੰਦੇ ਕੋਈ ਗੱਲ ਨਹੀਂ ਅਸੀਂ ਪਾ ਦਿਆਂ, ਕਿਉਂਕਿ ਆਪਦੇ ਰਿਸ਼ਤੇਦਾਰਾਂ ਦੇ ਬੰਦਿਆਂ ਦੇ ਫਿੱਟ ਕਰਨੇ ਹੁੰਦੇ ਨੇ ਇਹਨਾਂ ਨੇ, ਕਿਵੇਂ ਉਹਨਾਂ ਜਿਵੇਂ ਯੋਗ ਤੇ ਅਯੋਗ ਬਣਾਉਣਾ, ਅਯੋਗ ਨੂੰ ਯੋਗ ਬਣਾਉਣਾ, ਇਹ ਇਹਨਾਂ ਦਾ ਸਾਰਾ ਹੱਥ 'ਚ ਆ।
ਹੂੰ
ਜਦੋਂ ਕੋਈ ਬੰਦਾ ਸਿਰ ਚੱਕਣ ਲੱਗਦਾ ਹੈ, ਕੋਈ ਬੋਲਣ ਲੱਗਦਾ ਹੈ, ਤਾਂ ਇਹ ਸਿਰ ਉਹਦੀ ਜਿਹੜੀ ਸਿਰੀ ਆ ਉਹ ਦੱਬਣ ਨੂੰ ਮਿੰਟ ਲਾਉਂਦੇ ਨੇ ਇਹ ਇਹ ਬੰਦੇ, ਕਿਉਂਕਿ ਸਰਕਾਰ ਇਹਨਾਂ ਨਾਲ ਆ, ਵੱਡਾ ਘਪਲਾ ਹੈ, ਮੰਤਰੀਆਂ ਤੱਕ ਰੁਪਈਏ ਚੜ੍ਹਦੇ ਨੇ ਇਹਨਾਂ ਨੂੰ। ਇਹਨਾਂ ਅਸੀਂ ਸਿੱਖਿਆ ਮੰਤਰੀ ਤੱਕ, ਅਸੀਂ ਸੈਕਟਰੀਏਟ ਤੱਕ ਦਸ ਦਸ ਚਿੱਠੀਆਂ ਪਾ ਚੁੱਕੇ ਹਾਂ, ਮਾਪੇ ਵੀ ਪਾ ਚੁੱਕੇ ਆ ਵਰਦੀਆਂ ਤੇ ਕਿਤਾਬਾਂ ਦੇ। ਜਿਹੜੇ ਲੋਕ ਅੱਜ ਕਹਿੰਦੇ ਨੇ ਵੀ ਤੁਸੀਂ ਹੁਣੀ ਮੁੱਦਾ ਕਿਉਂ ਚੱਕਿਆ, ਨਹੀਂ ਜੀ ਅਸੀਂ ਮੁੱਦਾ ਨਹੀਂ ਚੱਕਿਆ, ਮਾਪਿਆਂ ਨੇ ਮਈ ਜੂਨ ਤੋਂ ਅਖਬਾਰਾਂ ਦੇ ਵਿੱਚ ਤੁਸੀਂ ਖਬਰਾਂ ਪੜ੍ਹ ਲਓ ਸਾਰੀਆਂ, ਮਤਲਬ ਮਾਪਿਆਂ ਨੇ ਮੰਗ ਕੀਤੀ ਹੋਈ ਆ।
ਇੱਥੇ ਜਿਹੜੇ ਬੱਚੇ ਪੜ੍ਹਦੇ ਆ, ਬੱਚੇ ਫ੍ਰੀ ਪੜ੍ਹਦੇ ਆ? ਆਦਰਸ਼ ਸਕੂਲ ਆ ਇਹ, ਬਾਕੀ ਸਰਕਾਰ ਵੱਲੋਂ ਪੈਸਾ ਦਾ।
ਬਿਲਕੁਲ ਫਰੀ ਆ ਜੀ ਕੋਈ। ਹਾਂ
ਤੁਸੀਂ ਇੱਕ ਕੋਈ ਫਿਗਰ ਦੱਸ ਸਕਦੇ ਹੋ ਵੀ ਇਹ ਇੰਨੇ ਲੱਖਾਂ ਦਾ ਜਾਂ ਇੰਨੇ ਕਰੋੜ ਦਾ ਘਪਲਾ ਹੋ ਗਿਆ ਇੰਨੇ ਸਾਲਾਂ ਤੋਂ ਕੁਛ?
ਤਕਰੀਬਨ ਮੈਂ ਤੁਹਾਡਾ ਤੁਹਾਨੂੰ ਫਿਗਰ ਦੱਸੀ ਹੈ, ਬਾਰਾਂ ਸੌ ਛਿਆਨਵੇਂ ਨੂੰ ਜਦੋਂ ਗੁਣਾ ਕਰੋਗੇ ਛੱਬੀ ਸਤਾਈ ਲੱਖ ਰੁਪਏ ਬਣਦਾ ਮਹੀਨੇ ਦਾ।
ਹਾਂ
ਹੁਣ ਕੈਲਕੂਲੇਸ਼ਨ ਕਰ ਲਓ ਕਿੰਨਾ ਬਣ ਜੂਗਾ ਬਾਰਾਂ ਬਾਰਾਂ ਮਹੀਨੇ ਨਾਲ।
ਹੂੰ
ਠੀਕ ਹੈ ਜੀ, ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਮੇਨ ਮੋਟੀ ਮੋਟੀ ਫਿਗਰ ਦਸ ਤੋਂ ਬਾਰਾਂ ਲੱਖ ਰੁਪਏ ਇਹ ਖਰਚਦੇ ਨੇ, ਬਾਕੀ ਜਿਹੜਾ ਬਚਤ ਆ ਉਹ ਇਹਨਾਂ ਦੀ ਜੇਬ 'ਚ ਜਾਂਦੀ ਆ।
ਹਾਂ
ਹੁਣ ਇਹ
ਮਤਲਬ ਵੀ ਤੁਸੀਂ ਕਹਿ ਰਹੇ ਹੋ ਵੀ ਦਸ ਬਾਰਾਂ ਲੱਖ ਰੁਪਇਆ ਹਰ ਮਹੀਨੇ ਉਡਾ ਦਿੰਦੇ ਨੇ।
ਬਚਦਾ ਹੈ, ਬਚਦਾ ਜੀ ਇਹਨਾਂ ਨੂੰ ਜੇਬ 'ਚ ਜਾਂਦਾ ਜੀ ਇਹਨਾਂ ਦੇ ਘਪਲਾ ਜੀ ਉਹ।
ਨਹੀਂ, ਉਹ ਕਿੱਥੇ ਜਾਂਦਾ ਪੈਸਾ?
ਹਰ ਮਹੀਨੇ ਦਸ ਬਾਰਾਂ ਲੱਖ ਦਾ।
ਦਸ ਬਾਰਾਂ ਲੱਖ ਜੀ।
ਤੇ ਕਦੋਂ ਦਾ ਚੱਲ ਰਿਹਾ?
ਤਿੰਨ ਸਕੂਲ ਇਹਨਾਂ ਕੋਲੇ।
ਨਹੀਂ, ਕਦੋਂ ਦਾ ਚੱਲ ਰਿਹਾ?
ਇਹ ਦੋ ਹਜ਼ਾਰ ਅਠਾਰਾਂ ਤੋਂ ਚੱਲ ਰਿਹਾ ਜੀ। ਜਿਹੜੇ ਹੁਣ ਕਰੋੜਾਂ ਦਾ ਹੋ ਗਿਆ ਜੀ ਘਪਲਾ।
ਇਹਦਾ ਇਹਦਾ ਫਿਰ ਕਰੋੜਾਂ।
ਮੰਨ ਲਓ ਜਿਹੜਾ ਹੁਣ ਜਿਹੜਾ ਸਾਨੂੰ ਸਵਾਲ ਕਰਦੇ ਨੇ ਵੀਰ, ਕਰਦੇ ਨੇ ਪੱਤਰਕਾਰ ਵੀਰ ਵੀ ਕਰਦੇ ਨੇ ਵੀ ਤੁਸੀਂ ਉਦੋਂ ਕਿਉਂ ਨਹੀਂ ਬੋਲੇ।
ਹਾਂ,
ਅਸੀਂ ਜਦੋਂ ਅਸੀਂ ਹੁਣ ਇੰਨੇ ਪ੍ਰੂਫ ਇਕੱਠੇ ਕਰ ਲਏ ਵੀਰ ਜੀ, ਪ੍ਰੂਫ ਇਕੱਠੇ ਕਰਨ ਦੇ ਬਾਵਜੂਦ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਤਾਂ ਅਸੀਂ ਬਿਨਾਂ ਪ੍ਰੂਫਾਂ ਤੋਂ ਕੀ ਕਿਵੇਂ ਸਾਬਤ ਕਰ ਦਿੰਦੇ?
ਨਹੀਂ ਤੁਸੀਂ ਤੁਸੀਂ ਹੁਣ ਜਿਹੜੀ ਪੰਜਾਬ ਸਰਕਾਰ ਹੈ, ਸੀਐਮ ਆ, ਉਹ ਕਹਿੰਦੇ ਵੀ ਕਰਪਸ਼ਨ ਵਾਲਾ ਗਾ, ਸਾਨੂੰ ਦੱਸੋ, ਆ ਟੋਲ ਫ੍ਰੀ ਨੰਬਰ ਜਾਰੀ ਕਰਤਾ, ਫਲਾਨਾ ਚੀਜ਼ ਆ, ਸਿੱਖਿਆ ਮੰਤਰੀ ਤੁਸੀਂ ਦੱਸੋ ਕਰੋ, ਆ ਰੋਜ਼ ਤਾਂ ਚੈਕਿੰਗਾਂ ਹੋਈ ਜਾਂਦੀਆਂ।
ਹਾਂਜੀ ਬਿਲਕੁਲ ਜੀ, ਮੈਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਬੀ ਐਸ ਚੌਕੇ ਸਤਾਵਨ ਅੱਸੀ ਐਟ the rate Gmail dot com ਤੋਂ ਤੁਹਾਡੇ ਸੀਐਮ ਦੇ ਹਾਊਸ ਦੇ ਵਿੱਚ, ਆਫਿਸ ਦੇ ਵਿੱਚ ਅਸੀਂ ਪੰਦਰਾਂ ਮੇਲਾਂ ਪਾ ਚੁੱਕੇ ਹਾਂ, ਕਿਰਤ ਵਿਭਾਗ ਦੇ ਵਿੱਚ ਵੀ ਪਾ ਚੁੱਕੇ ਹਾਂ।
ਹਾਂ ਹਾਂ,
ਮੇਰੀ ਸੈਲਰੀ ਰੋਕੀ ਬੈਠੇ ਨੇ ਜੀ ਵੀਰ ਜੀ ਦੋ ਹਜ਼ਾਰ ਦੋ ਹਜ਼ਾਰ ਤੇਈ ਦੀ ਨਵੰਬਰ ਤੇ ਦਸੰਬਰ ਦੀ। ਮੇਰੇ ਤੇ ਝੂਠੇ ਇਲਜ਼ਾਮ ਲਾਏ ਇਹਨਾਂ ਨੇ, ਕਹਿੰਦੇ ਵੀ ਤੂੰ ਕੇਸ ਕੀਤਾ ਹੋਇਆ, ਤੂੰ ਕੂੜ ਪ੍ਰਚਾਰ ਕਰਦਾ, ਜਦ ਕਿ ਮੈਂ ਕੋਈ ਕੇਸ ਹੀ ਨਹੀਂ ਕੀਤਾ। ਕੇਸ ਕਰਨ ਵਾਲੇ ਇਹ ਵਿਅਕਤੀ ਨੇ, ਮੇਰੀ ਸੈਲਰੀ ਕਿਵੇਂ ਰੋਕ ਲੈਣਾ? ਕਿਰਤ ਵਿਭਾਗ ਦੇ ਵਿੱਚ ਅਸੀਂ ਦਰਖਾਸਤਾਂ ਦੇ ਬੈਠੇ ਹਾਂ, ਸੈਕਟਰੀਏਟ ਅਸੀਂ ਦੇ ਬੈਠੇ ਹਾਂ, ਕੋਈ ਰਿਪਲਾਈ ਨਹੀਂ ਆਇਆ ਜੀ, ਕੋਈ ਰਿਪਲਾਈ ਨਹੀਂ ਆਇਆ, ਕੋਈ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਰਿਪਲਾਈ ਆਇਆ ਮੁੱਖ ਮੰਤਰੀ ਦਾ?
ਅਸੀਂ ਇਹਨਾਂ ਦੀਆਂ ਇਨਕੁਆਇਰੀਆਂ ਤੇ ਕੀ ਅਸੀਂ ਬਿਲਕੁਲ ਜੀ ਚਾਰ ਵਾਰੀ ਮਿਲਿਆ, ਐਜ਼ ਏ ਅਸੀਂ ਯੂਨੀਅਨ ਦੇ ਜਿਹੜੇ ਨੁਮਾਇੰਦੇ ਸਾਡੇ ਆਗੂ ਨੇ ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਨੇ।
ਸਿੱਖਿਆ ਮੰਤਰੀ ਨੂੰ ਮਿਲੇ? ਹੂੰ, ਫਿਰ ਕੀ ਕਹਿੰਦੇ?
ਕੋਈ ਗੱਲ ਨਹੀਂ, ਉਹ ਮਾਰ ਕਰਕੇ ਡੀਜੀਐਸ ਸਾਹਿਬ ਨੂੰ ਭੇਜ ਦੇਣ, ਡੀਜੀਐਸ ਸਾਹਿਬ ਕੋਈ ਉਹਨਾਂ ਦੇ ਕੋਈ ਗੱਲ ਤੇ ਜੂ ਨਹੀਂ ਸਰਕਦੀ ਜੀ। ਮਿਲੀ ਭੁਗਤਾ ਜੀ, ਬਿਲਕੁਲ ਮਿਲੀ ਭੁਗਤਾ ਬੋਰਡ ਦੀ, ਬੋਰਡ ਵਾਲੇ ਸਾਨੂੰ
ਹੂੰ, ਨਹੀਂ ਇਹਦੇ ਪਿੱਛੇ ਕੋਈ ਲੀਡਰ ਲੂਡਰ ਵੀ ਹੈ?
ਬਿਲਕੁਲ ਜੀ ਸਰਕਾਰ ਦਾ ਹੱਥ ਹੀ, ਅਸੀਂ ਹੋਰ ਕੀ ਕਹਿ ਸਕਦੇ ਹਾਂ ਜਦੋਂ ਸਰ
ਨਹੀਂ ਨਹੀਂ ਫਿਰ ਇਹ ਤਾਂ ਜਿਵੇਂ ਤੁਸੀਂ ਕਿਹਾ ਦੋ ਹਜ਼ਾਰ ਅਠਾਰਾਂ ਤੋਂ ਅਠਾਰਾਂ ਤੋਂ ਤਾਂ ਆਹ ਵਾਲੀ ਹੈ ਨਹੀਂ ਸਰਕਾਰ, ਸਰਕਾਰ ਪਹਿਲਾਂ ਵਾਲੀ ਸੀ।
ਜਿਹੜਾ ਜੀ ਮਤਲਬ ਇਹ ਮਸਲਾ ਸੀਗਾ ਬੀਕੇਯੂ ਉਗਰਾਹਾਂ ਤੇ ਡੀਟੀਐਫ ਕੋਲੇ ਸੀਗਾ। ਇਹ ਸਾਡੇ ਨਾਲ ਨੁਮਾਇੰਦੇ ਵੀ ਖੜੇ ਨੇ, ਆਗੂ ਵੀ ਖੜੇ ਨੇ। ਝੰਡਾ ਸਿੰਘ ਜੇਠੂਕੇ ਨੇ ਜੂਨ ਦੇ ਵਿੱਚ ਮੈਨੇਜਮੈਂਟ ਕਹਿੰਦੀ ਸਾਡੇ ਨਾਲ ਗੱਲਬਾਤ ਕਰੋ ਟੇਬਲ ਤੇ, ਅਸੀਂ ਤੁਹਾਨੂੰ ਰਿਕਾਰਡ ਦਿੰਦੇ ਆ।
ਹਾਂ
ਉੱਥੋਂ ਦੋਨਾਂ ਜਥੇਬੰਦੀਆਂ ਦੇ ਸਾਹਮਣੇ ਅਸੀਂ ਦਸ ਤੋਂ ਬਾਰਾਂ ਲੱਖ ਦਾ ਘਪਲਾ ਸਾਹਮਣੇ ਕੱਢਿਆ ਇਹਨਾਂ ਦਾ।
ਹਾਂ
ਉੱਥੇ ਉਹ ਮੰਨੇ ਨੇ। ਪਵਨ ਕੁਮਾਰ ਮਾਲਵਾ ਕਾਲਜ ਦਾ ਜਿਹੜਾ ਡਾਕਟਰ ਆ, ਸਿਹਤ ਵਿਭਾਗ ਦੇ ਵਿੱਚ ਕਰਮ ਮਤਲਬ ਮਾਸ ਮੀਡੀਆ ਦਾ ਕੋਈ ਉਹਨਾਂ ਕੋਲ ਪੋਸਟ ਆ ਗਈ, ਉਹ ਸੀਗੇ ਪਹਿਲਾਂ।
ਹਾਂ ਹਾਂ, ਠੀਕ ਹੈ।
ਹੁਣ ਉਹ ਜਦੋਂ ਘਪਲਿਆਂ ਦੇ ਵਿੱਚ ਵਿਜੀਲੈਂਸ ਦੇ ਵਿੱਚ ਇਨਕੁਆਇਰੀਆਂ ਤੇ ਫਸਦੇ ਨਜ਼ਰ ਆ ਰਹੇ ਨੇ, ਹੁਣ ਉਹਨਾਂ ਨੇ ਜਾ ਕੇ ਗੁਰਮੇਲ ਸਿੰਘ ਠੇਕੇਦਾਰ ਦਾ ਨਾਮ ਦਾ ਕੋਈ ਵਿਅਕਤੀ ਆ, ਉਹਨੂੰ ਸਰਪ੍ਰਸਤ ਲਾ ਦਿੱਤਾ ਗਿਆ।
ਹੂੰ,
ਤੇ ਦੋਨੇ ਜਥੇਬੰਦੀਆਂ ਦੇ ਸਾਹਮਣੇ ਅਸੀਂ ਉਹ ਮੰਨੇ ਨੇ, ਕਹਿੰਦੇ ਵੀ ਸਾਨੂੰ ਮੰਤਰੀਆਂ ਤੱਕ ਰੁਪਈਏ ਦੇਣੇ ਪੈਂਦੇ ਨੇ।
ਹੁਣ ਜਥੇਬੰਦੀ ਵਾਲੇ ਵੀ ਤੁਸੀਂ ਉਗਰਾਹਾਂ ਜਥੇਬੰਦੀ ਤੋਂ, ਹੁਣ ਤੁਹਾਡੇ ਤੇ ਮੇਨ ਜਿੰਨਾ ਕਿ ਅਸੀਂ ਦੇਖਣ ਦੀ ਕੋਸ਼ਿਸ਼ ਕੀਤੀ ਆ, ਤੁਹਾਡੇ ਤੇ ਮੇਨ ਪ੍ਰਸ਼ਾਸਨ ਵੀ, ਹੋਰ ਅੰਦਰਲੇ ਬੰਦੇ ਵੀ ਕਹਿ ਰਹੇ ਆ ਵੀ ਇਹਨਾਂ ਨੇ ਬੱਚਿਆਂ ਨੂੰ ਦੇਖੋ ਵੀ ਧੁੱਪੇ ਤਾੜਤਾ ਸਾਰਿਆਂ ਨੇ, ਵੀ ਇਹਨਾਂ ਦਾ ਕੀ ਰੋਲ ਆ?
ਹਾਂਜੀ ਹਾਂਜੀ।
ਤੁਸੀਂ ਆਪਦਾ ਰੋਲ ਦੱਸੋ ਵੀ ਇਹ ਸਾਰੇ ਮਾਮਲੇ 'ਚ ਕੀ ਹੈ।
ਦੇਖੋ ਜੀ, ਮੇਰੇ ਨਾਲ ਪਹਿਲਾਂ ਮਾਸਟਰ ਜਾਣਕਾਰੀ ਤੁਹਾਨੂੰ ਦੇ ਗਏ।
ਹਾਂ
ਇਹ ਬੱਚਿਆਂ ਦਾ ਅੰਦਰ ਤੁਸੀਂ ਸਵਾਲ ਕੀਤਾ ਪੱਤਰਕਾਰ ਸਾਹਿਬ ਨੇ ਵੀ ਬੈਨਾਂ ਦੇ ਵਿੱਚ ਤਾੜਤਾ।
ਹਾਂ,
ਇਹਨਾਂ ਦੀ ਬੱਚਿਆਂ ਦੀ ਮੇਨ ਮੰਗ ਆ ਅਤੇ ਮਾਪਿਆਂ ਦੀ ਮੰਗ ਆ।
ਹੂੰ ਹੂੰ
ਆਪਣੇ ਮਾਰਚ ਦੇ ਵਿੱਚ ਪੇਪਰ ਹੁੰਦੇ ਨੇ, ਇਹਨਾਂ ਨੇ ਡੇਟ ਸ਼ੀਟ ਜੀ ਪਹਿਲਾਂ ਪਾਤੀ।
ਜੀ, ਹਾਂ,
ਟੀਚਰ ਅਧਿਆਪਕ ਉਹਨਾਂ ਨੂੰ ਪੜ੍ਹਾ ਵੀ ਉਹਨਾਂ ਸਮਾਂ ਦਿੱਤਾ ਜਾਵੇ ਬੱਚਿਆਂ ਨੂੰ ਹੋਰ ਪੜ੍ਹਾਉਣ ਦਾ, ਉਹ ਜਾਣੀ ਕਿ ਸਮਾਂ ਘਟਾ ਕੇ ਜਿਹੜੇ ਟੀਚਰ ਟਰਮੀਨੇਟ ਕੀਤੇ ਨੇ, ਟੀਚਰ ਆਪਦੇ ਹੱਕ ਮੰਗ ਰਹੇ ਨੇ, ਮਾਪੇ ਮੰਗ ਰਹੇ ਨੇ, ਖਾਸ ਕਰਕੇ ਰਿਜ਼ਲਟ ਆ ਜਿਹੜਾ ਉਹ ਰਿਜ਼ਲਟ ਇਹ ਟੀਚਰਾਂ ਤੇ ਥੋਪਣਾ ਚਾਹੁੰਦੇ ਨੇ ਵੀ ਡਾਊਨ ਕਰਕੇ ਇਸ ਕਰਕੇ ਜਿਹੜੇ ਬੱਚੇ ਬੈਠੇ ਨੇ, ਇਹ ਤਾਂ ਇਹਨਾਂ ਦੀ ਨਲਾਇਕੀ ਆ ਜੀ।
ਹੂੰ ਹਾਂ, ਹੂੰ ਹੂੰ ਨਹੀਂ ਨਹੀਂ, ਮੇਨ ਇੱਕ ਸਵਾਲ ਇਹ ਵੀ ਹੈ ਵੀ ਤੁਸੀਂ ਸਕੂਲ ਨੂੰ ਜਿੰਦਾ ਲਾਤਾ, ਉਹ ਕਿਹੜੇ ਅਧਿਕਾਰ ਨਾਲ ਲਾਤਾ? ਵੀ ਬੱਚੇ ਤਾਂ ਅੰਦਰ ਹੋਣ।
ਬਿਲਕੁਲ, ਅਸੀਂ ਜਿੰਦਾ ਨਹੀਂ ਲਾਇਆ, ਮਾਪੇ ਖੜੇ ਆ ਜੀ, ਇਹਨਾਂ ਨੇ ਜਿੰਦਾ ਲਾਇਆ।
ਬੱਚੇ ਬਾਹਰ ਆ।
ਅਸੀਂ ਤਾਂ ਸਪੋਰਟ ਤੇ ਆ ਜਥੇਬੰਦੀ ਵਾਲੇ ਜੀ।
ਹਾਂ ਹਾਂ,
ਮਾਪਿਆਂ ਨੇ ਜਿੰਦਾ ਲਾਇਆ ਜੀ, ਮਾਪੇ ਤੁਹਾਡੇ ਵਿਚਕਾਰ ਖੜੇ ਨੇ।
ਤੁਸੀਂ ਤੁਸੀਂ ਜਿੰਦਾ ਲਾਇਆ ਜੀ?
ਹਾਂਜੀ, ਅਸੀਂ ਮਾਪਿਆਂ ਨੇ ਸਾਰਿਆਂ ਨੇ ਰਲ ਕੇ ਜਿੰਦਾ ਲਾਇਆ ਜੀ। ਤੇ ਇਹ ਜੀ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ।
ਹਾਂ, ਕਿਉਂ?
ਇਹਨਾਂ ਨੇ ਮੈਨੇਜਮੈਂਟ ਦਾ ਇਹ ਕਸੂਰ ਹੈ ਜੀ। ਪਹਿਲਾਂ ਤਾਂ ਟਰਮੀਨੇਟ ਕੀਤਾ ਜਿਹੜੇ ਅਧਿਆਪਕਾਂ ਨੂੰ, ਜਾਂ ਤਾਂ ਤਿੰਨ ਮਹੀਨੇ ਪਹਿਲਾਂ ਕਰਨਾ ਸੀ ਸਾਹਿਬ, ਜਾਂ ਤਿੰਨ ਚਾਰ ਮਹੀਨੇ ਪੇਪਰ ਲੰਘਿਆ ਤੋਂ ਬਾਅਦ ਕਰ ਦਿੰਦੇ ਨੇ।
ਹੂੰ
ਪੇਪਰਾਂ ਦੇ ਵਿੱਚ ਹੀ ਕਿਉਂ ਯਾਦ ਆਇਆ ਟਰਮੀਨੇਟ ਕਰਨਾ?
ਹੂੰ
ਫਿਰ ਜਿਹੜੇ ਰੂਲ ਨੇ ਇਹ ਇਕੱਲੇ ਇਸੇ ਸਕੂਲ ਚੌਕਸ ਦੇ ਸਕੂਲ ਵਾਸਤੇ ਕਿਉਂ ਲਾਗੂ ਕੀਤੇ ਗਏ ਆ, ਹੋਰ ਸਕੂਲਾਂ 'ਚ ਕਿਉਂ ਨਹੀਂ ਲਾਗੂ ਹੋਏ ਜੀ?
ਤੇ ਜਿਹੜਾ ਇਹ ਕਰਪਸ਼ਨ ਵਾਲਾ ਮਾਮਲਾ ਇਹ ਤੁਹਾਡੇ ਸਾਹਮਣੇ ਹੁਣ ਆਇਆ?
ਕਰਪਸ਼ਨ ਵਾਲਾ ਮਾਮਲਾ ਮੈਂ ਤੁਹਾਨੂੰ ਧਿਆਨ ਚ ਲਿਆਉਣਾ ਚਾਹੁੰਦਾ ਜੀ। ਦਸਵੀਂ ਕਲਾਸ ਦੀ ਸਾਥੋਂ ਇੱਕੀ ਇੱਕੀ ਸੌ ਰੁਪਇਆ ਸੀਬੀਐਸਈ ਪੇਪਰਾਂ ਦੀ ਐਡਮਿਸ਼ਨ ਫੀਸ ਭਰਾਈ ਗਈ ਹੈ ਜੀ।
ਹਾਂ, ਠੀਕ ਹੈ।
ਉਹਦਾ ਸਾਨੂੰ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਵੀ ਤੁਹਾਨੂੰ ਕਦੋਂ ਵਾਪਸ ਦੇਵਾਂਗੇ ਜਾਂ ਦੇਵਾਂਗੇ ਜਾਂ ਨਹੀਂ ਦੇਵਾਂਗੇ।
ਕੋਈ ਪਰਚੀ
ਪਰਚੀ ਸਾਨੂੰ ਕੋਈ ਰਸੀਦ ਨਹੀਂ ਦਿੱਤੀ ਗਈ ਜੀ।
ਕਿਸੇ ਮਾਪੇ ਨੂੰ?
ਨਹੀਂ ਜੀ, ਕਿਸੇ ਮਾਪੇ ਨੂੰ ਕੋਈ ਰਸੀਦ ਨਹੀਂ ਦਿੱਤੀ ਗਈ। ਉਹਨਾਂ ਦੇ ਬਕਾਇਦਾ ਤੌਰ ਤੇ ਪ੍ਰਿੰਸੀਪਲ ਨੂੰ ਆ ਕੇ ਪੁੱਛਿਆ ਗਿਆ ਸੀਗਾ ਜੀ। ਇੱਕ ਤੁਹਾਨੂੰ ਹੋਰ ਨਲਾਇਕੀ ਗੱਲ ਦੱਸਦਾ ਇਹਨਾਂ ਦੀ। ਇਹਨਾਂ ਨੇ ਕੀ ਕਰਿਆ ਜੀ, ਜਿਹੜਾ ਇੱਕੀ ਸੌ ਰੁਪਇਆ ਸਾਥੋਂ ਭਰਾਇਆਗਾ, ਉਹਨਾਂ ਨੂੰ ਬੱਚਿਆਂ ਨੂੰ ਬਾਰਾਂ ਵਜੇ ਦੱਸਿਆ ਇਹਨਾਂ ਨੇ, ਬੱਚੇ ਨੇ ਜਾ ਕੇ ਘਰੇ ਸਾਨੂੰ ਦੱਸਿਆਗਾ ਵੀ ਇੱਕੀ ਇੱਕੀ ਸੌ ਰੁਪਇਆ ਮੰਗਿਆ ਟੀਚਰਾਂ ਨੇ ਕੱਲ੍ਹ ਨੂੰ ਤੇ ਸੀਬੀਐਸਈ ਪੇਪਰਾਂ ਦੀ ਫੀਸ ਭਰਨੀ ਆ। ਜੇ ਪੇਪਰਾਂ ਦੀ ਫੀਸ ਕੱਲ੍ਹ ਨੂੰ ਇੱਕੀ ਤਰੀਕ ਨੂੰ ਨਾ ਭਰੀ ਗਈ, ਅੱਗੇ ਸ਼ਨੀਵਾਰ ਤੇ ਐਤਵਾਰ ਨੂੰ, ਸੋਮਵਾਰ ਨੂੰ ਕਹਿੰਦੇ ਇਕਤਾਲੀ ਸੌ ਰੁਪਇਆ ਪਲੱਸ ਦੋ ਹਜ਼ਾਰ ਰੁਪਇਆ ਜੁਰਮਾਨੇ ਨਾਲ ਭਰਾਈ ਜਾਊਗੀ ਜੀ। ਕੀ ਮੈਨੇਜਮੈਂਟ ਨੂੰ ਪਹਿਲਾਂ ਪਤਾ ਨਹੀਂ ਸੀ? ਇੱਕ ਮਹੀਨਾ ਚਾਰ ਦਿਨ ਪਹਿਲਾਂ, ਉਦੋਂ ਪਹਿਲਾਂ ਇਹਨਾਂ ਕੋਲੇ ਪੇਪਰ ਆ ਚੁੱਕਿਆ ਸੀ ਵੀ ਸੀਬੀਐਸਈ ਫੀਸ ਭਰਨੀ। ਮੈਨੇਜਮੈਂਟ ਨੇ ਆਪਦੇ ਕੋਲੋਂ ਭਰਨ ਦੀ ਬਜਾਏ ਮਾਪਿਆਂ ਨੂੰ ਇੱਕੇ ਟਾਈਮ ਤੇ ਡਰਾ ਕੇ ਧਮਕਾ ਕੇ ਮਾਪਿਆਂ ਤੋਂ ਭਰਾਈ ਗਈ ਹੈ ਜੀ।
ਹੂੰ ਹੂੰ ਹੁਣ ਜਥੇਬੰਦੀ ਇਹਦਾ ਕੀ ਕਰ ਰਹੀ ਹੈ ਬਈ, ਕੀ ਨਿਚੋੜ ਕੱਢ ਰਹੀ ਆ? ਕਿਉਂਕਿ ਤੁਹਾਡੇ ਤੁਹਾਡੇ ਨਾਲ ਪਿੰਡ ਹੈਗਾ ਸਾਰਾ, ਇਹ ਦੱਸੋ ਪਹਿਲਾਂ ਤਾਂ।
ਦੇਖੋ ਜੀ, ਜਿਹੜਾ ਸਾਡੇ ਹਾਂਜੀ ਹਾਂਜੀ, ਨਗਰ ਨਾਲਾ ਸਮੁੱਚਾ ਪਿਛਲੇ ਲੰਮੇ ਸਮੇਂ ਤੋਂ ਨਗਰ ਚੱਲ ਰਿਹਾ।
ਹੂੰ
ਦੇਖੋ ਜੀ, ਜਿਹੜਾ ਨਿੱਜੀਕਰਨ ਆ, ਇਹ ਪਹਿਲੀ ਪੌੜੀ ਆ ਨਿੱਜੀਕਰਨ ਦੀ। ਪੰਚਾਇਤ ਨੇ ਜ਼ਮੀਨ ਦਿੱਤੀ ਆ ਜੀ, ਜਿਹੜੀ ਪੰਚਾਇਤੀ ਜ਼ਮੀਨ ਹੁੰਦੀ ਆ ਉਹ ਲੋਕਾਂ ਦੀ, ਸਰਕਾਰ ਨੇ ਇਹ ਬਿਲਡਿੰਗ ਬਣਾਤੀ ਜੀ, ਤੇ ਇਹਦਾ ਜਿਹੜਾ ਭਾਈ ਵਾਲਾ ਉਹ ਪ੍ਰਾਈਵੇਟ ਬੰਦਾ ਬਹਾਤਾ
ਹੂੰ ਹੂੰ ਪਰ ਸਾਡੇ ਸੁਣਨ ਚ ਇਹ ਆਇਆ ਵੀ ਪੰਚਾਇਤ ਤੁਹਾਡੇ ਨਾਲ ਹੀ ਨਹੀਂ, ਵੀ ਅੱਧੇ ਅੱਧੇ ਤੋਂ ਜ਼ਿਆਦਾ ਪਿੰਡ ਨਹੀਂ ਨਾਲ, ਪੰਚਾਇਤ ਨਹੀਂ ਨਾਲ।
ਹੈ ਜੀ।
ਪੰਚਾਇਤ ਕਿੱਥੇ ਆ? ਪੰਚਾਇਤ ਹੈਗੀ ਆ ਇੱਥੇ?
ਪੰਚਾਇਤ ਬੈਠੀ ਆ ਜੀ, ਧਰਨੇ 'ਚ ਬੈਠੀ ਆ।
ਹੂੰ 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 ਹੂੰ
ਹਾਂਜੀ, ਕੋਈ ਨਹੀਂ, ਕੋਈ ਨਹੀਂ, ਨਹੀਂ ਧਰਨੇ 'ਚ ਬੈਠੀ ਆ ਪੰਚਾਇਤ ਜੀ ਸਾਡੇ ਨਾਲ ਬਿਲਕੁਲ। ਪੰਚਾਇਤਾਂ ਨੇ ਦਸ ਗਿਆਰਾਂ ਪੰਚਾਇਤਾਂ ਨੇ ਮਤੇ ਪਾਤੇ ਜੀ, ਤੁਹਾਨੂੰ ਮਤਿਆਂ ਦੀਆਂ ਕਾਪੀਆਂ ਦਿਖਾ ਦਿੰਦੇ ਆ ਜੀ ਅਸੀਂ।
ਹਾਂ, ਹੁਣ ਜਿਹੜਾ ਘਪਲਾ ਗਾ ਉਹ ਕਿੰਨਾ ਹੈਗਾ? ਮਤਲਬ ਕਰਪਸ਼ਨ ਵਾਲਾ ਹੈਗਾ ਘਪਲਾ ਉਹ ਆ ਗਿਆ?
ਬਹੁਤ ਵੱਡਾ ਜੀ, ਬਾਰਾਂ ਲੱਖ ਰੁਪਈਆ ਸਕੂਲ ਦੇ ਵਿੱਚੋਂ ਮੈਨੇਜਮੈਂਟ ਖਾਂਦੀ ਆ, ਹਿਸਾਬ ਚੋਂ ਉੱਡੀ ਆ ਜੀ ਮੈਨੇਜਮੈਂਟ ਇੱਥੇ।
ਹਾਂ, ਹੁਣ ਜਿਹੜੇ ਫਿਰ ਬੱਚਿਆਂ ਦੇ ਗਾਂਹ ਪੇਪਰ ਹੋਣੇ ਆ, ਜਾਂ ਜਿਹੜੇ ਦਸਵੀਂ ਦੇ ਵੀ ਪ੍ਰੀਖਿਆ ਚੱਲ ਰਹੀ ਹੈ, ਦਸਵੀਂ ਵਾਲੇ ਬੱਚੇ ਅੱਜ ਗਏ ਆ ਪੇਪਰ ਦੇਣ, ਕੋਟ ਸ਼ਮੀਰ ਦੱਸ ਰਹੇ ਆ ਸੈਂਟਰ ਬਣਿਆ ਹੈਗਾ, ਉਹਦਾ ਫਿਰ ਕੀ ਹੱਲ ਤੁਸੀਂ ਕੱਢੋ?
ਹਾਂਜੀ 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 ਹਾਂਜੀ।
ਬੱਚਿਆਂ ਦਾ ਪੜ੍ਹਾਈ ਦਾ ਨੁਕਸਾਨ ਤਾਂ ਹੋ ਰਿਹਾ ਹੈਗਾ।
ਨਹੀਂ ਕੋਈ ਜਿਹੜੇ ਦਸਵੀਂ ਦੇ ਪੇਪਰ ਚੱਲ ਰਹੇ ਨੇ, ਉਹ ਬੈਨ ਗਈ ਆ, ਸਾਧਨ ਗਿਆ, ਬੱਚੇ ਗਏ ਨੇ ਪੇਪਰ ਦੇਣ ਜੀ।
ਹੂੰ ਨਹੀਂ, ਜਿਹੜੇ ਇਹ ਬੱਚੇ ਹੁਣ ਬਾਹਰ ਆ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ ਹੈਗਾ।
ਇਹਨਾਂ ਦਾ ਨੁਕਸਾਨ ਤਾਂ ਜੀ ਮੈਨੇਜਮੈਂਟ ਕਰਾ ਰਹੀ ਆ। ਟੀਚਰ ਕਹਿ ਰਹੇ ਆ ਅਸੀਂ ਬੱਚਿਆਂ ਨੂੰ ਪੜ੍ਹਾਉਣਾ, ਜਦੋਂ ਕਿ ਮਾਰਚ ਦੇ ਵਿੱਚ ਪੇਪਰ ਹੁੰਦੇ ਆ, ਉਹ ਸਮਾਂ ਕਾਹਤੋਂ ਨਾ ਬੱਚੇ ਨੂੰ ਦਿੱਤਾ ਜਾਵੇ?
ਹੂੰ
ਇਹ ਗੱਲਾਂ ਨਾਲ ਸਹਿਮਤੀ ਬਣਾ ਲੇ ਪ੍ਰਸ਼ਾਸਨ।
ਹੂੰ ਹੂੰ ਪਰ ਮੈਨੇਜਮੈਂਟ ਇਹ ਵੀ ਕਹਿੰਦੀ ਵੀ ਟੀਚਰ ਜਿਹੜੇ ਅੰਦਰ ਆ ਵੀ ਉਹਨਾਂ ਕੋਲੇ ਤਾਂ ਬੱਚਿਆਂ ਨੂੰ ਭੇਜੋ, ਵੀ ਬੱਚੇ ਤੁਸੀਂ ਬਾਹਰ ਧੁੱਪੇ।
ਉਹ ਦੇਖੋ ਜੀ, ਜਿਹੜੀ ਉਹ ਟੀਚਰ ਭਰਤੀ ਕਰੇ ਨੇ, ਜਦੋਂ ਇਹਨਾਂ ਨੂੰ ਟਰਮੀਨੇਟ ਕਰਤਾ, ਇਹ ਸਾਰੇ ਸਾਥੀ ਬਾਹਰ ਆ ਗਏ, ਉਹ ਨਵੀਂ ਭਰਤੀ ਕਰੀ ਹੋਈ ਆ।
ਹੂੰ ਹੂੰ
ਇੱਕ ਦੇਖੋ ਜੀ, ਇੱਥੋਂ ਦੇ ਰਾਜ ਪ੍ਰਬੰਧ ਦਾ ਇਸ ਡੀ ਡੀ ਡੀਸੀ ਦੀ, ਜਾਣੀ ਕਿ ਡੀਸੀ ਦੇ ਹੁਕਮ ਨੇ ਨਵੀਂ ਭਰਤੀ ਬੰਦ ਕੀਤੀ ਜਾਵੇ, ਨਵੀਂ ਭਰਤੀ ਅੰਦਰ ਬੈਠੀ ਹੈ ਜੀ।
ਹੂੰ ਹੂੰ ਹੂੰ
ਇਹ ਅਸੀਂ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਜੀ।
ਹੂੰ।
ਵੀ ਹੁਣ ਜਿਹੜੀ ਮੈਨੇਜਮੈਂਟ ਵੱਡੀ ਹੁੰਦੀ ਹੈ ਕਿ ਡੀਸੀ ਵੱਡਾ ਹੁੰਦਾ ਕਿ ਭਗਵੰਤ ਮਾਨ ਵੱਡਾ?
ਜਿਹੜਾ ਇਹ ਜਿਹੜੀ ਸਾਰੀ ਕਰਪਸ਼ਨ ਹੋ ਰਹੀ ਆ, ਜਿਵੇਂ ਤੁਸੀਂ ਇੱਕ ਕਹਤਾ ਵੀ ਮੈਨੇਜਮੈਂਟ ਪ੍ਰਾਈਵੇਟ ਆ, ਇਹਦੇ ਪਿੱਛੇ ਕੌਣ ਆ?
ਹਾਂਜੀ,
ਕੋਈ ਪੋਲੀਟੀਕਲ ਬੰਦਾ ਹੈਗਾ?
ਇਹਦੇ ਪਿੱਛੇ ਜੀ ਜਿਹੜਾ ਸਰਪ੍ਰਸਤ ਲਾਇਆ ਹੋਇਆ ਇਹ ਭਾਜਪਾ ਦਾ ਬੰਦਾ, ਜਗਦੀਪ ਸਿੰਘ ਨਕਈ ਦਾ ਬੰਦਾ।
ਹੂੰ
ਜਗਦੀਪ ਸਿੰਘ ਨਕਈ ਨਾਮ ਕੇਂਦਰ ਹਕੂਮਤ ਖੜੀ ਆ।
ਹੂੰ
ਜਿਹੜਾ ਐਮਡੀ ਆ ਉਹ ਆਮ ਆਦਮੀ ਦਾ ਬੰਦਾ, ਖੁੱਡੀਆਂ ਦਾ ਬੰਦਾ। ਪਿੱਛੇ ਤਾਕਤਾਂ ਖੜੀਆਂ ਜੀ ਇਹਨਾਂ ਦੇ।
ਹੂੰ
ਉਹ ਤਾਕਤਾਂ ਉਹ ਤਾਂ ਡਿੱਗਦੀਆਂ ਜਦੋਂ ਲੋਕ ਆਪਦੇ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਜਾਂਦੇ ਨੇ।
ਹੂੰ ਹੁਣ ਫਿਰ ਤੁਹਾਡਾ ਅਗਲਾ ਪਲਾਨ ਕੀ ਹੈ?
ਅੱਗੇ ਭੁਲੇਖਾ ਕੱਢ ਕੇ
ਮਤਲਬ ਐਂ ਜਿੰਦਾ ਹੀ ਲਾ ਕੇ ਰੱਖੋਗੇ ਸਕੂਲ ਨੂੰ?
ਨਹੀਂ, ਅਗਲਾ ਪਲਾਨ ਟੀਚਰਾਂ ਦਾ, ਜੋ ਪ੍ਰਸ਼ਾਸਨ ਗੱਲ ਵਾਸਤੇ ਬੈਠੇ, ਟੀਚਰਾਂ ਤੇ ਮਾਪਿਆਂ ਦੀ ਇਹ ਮੰਗ ਆ ਵੀ ਸਾਨੂੰ ਸਮਾਂ ਕਾਹਤੋਂ ਨਾ ਦਿੱਤਾ ਜਾਵੇ।
ਹੂੰ
ਜਿਹੜਾ ਮਾਰਚ ਦੇ ਵਿੱਚ ਪੇਪਰ ਹੋਣੇ ਉਹ ਅੱਜ ਕਿਉਂ ਲੈ ਰਹੇ ਆ?
ਹਾਂ
ਉਹ ਟੀਚਰਾਂ ਤੇ ਥੋਪਣਾ ਚਾਹੁੰਦੇ ਨੇ ਵੀ ਡਾਊਨ ਰਿਜ਼ਲਟ ਕਰ ਦਈਏ ਵੀ ਇਹਨਾਂ ਨੇ ਪੜ੍ਹਾਇਆ ਨਹੀਂ।
ਹੂੰ ਸਾਡੇ ਨਾਲ ਜਿਹੜਾ ਆਦਰਸ਼ ਸਕੂਲ ਆ ਚੌਕ ਏ, ਮੈਨੇਜਮੈਂਟ ਦੇ ਜਿਹੜੇ ਐਮਡੀ ਨੇ ਹਰਬੰਸ ਸਿੰਘ, ਉਹ ਨਾਲ ਮੌਜੂਦ ਨੇ। ਬਾਈ ਜੀ, ਇਹ ਕੀ ਮਾਮਲਾ ਹੈਗਾ? ਬਹੁਤ ਸਾਰੇ ਜਿਹੜੇ ਟੀਚਰ ਟਰਮੀਨੇਟ ਕੀਤੇ ਗਏ, ਜਿਹੜੇ ਬਾਹਰ ਬੈਠੇ ਆ, ਬੱਚੇ ਵੀ ਬੈਠੇ ਆ, ਜਥੇਬੰਦੀਆਂ ਬੈਠੀਆਂ, ਉਹਨਾਂ ਦਾ ਇਹ ਆਰੋਪ ਆ ਵੀ ਤੁਸੀਂ ਟੀਚਰ ਟਰਮੀਨੇਟ ਕਰਤੇ, ਇੱਥੇ ਬਹੁਤ ਸਾਰਾ ਜਿਹੜਾ ਹੈਗਾ ਪੈਸੇ ਦਾ ਘਪਲਾ ਹੋ ਰਿਹਾ, ਕਰਪਸ਼ਨ ਹੋ ਰਹੀ ਆ।
ਨਹੀਂ, ਦੇਖੋ, ਕਰਪਸ਼ਨ ਵਾਲੀ, ਘਪਲੇ ਵਾਲੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜੋ ਜਿਹੜੇ ਟੀਚਰ ਹੈ ਉਹ ਅਸੀਂ ਟਰਮੀਨੇਟ ਕੀਤੇ ਹੈ, ਉਹ ਸਾਡੇ ਸਕੂਲ ਦਾ ਮਾਹੌਲ ਬਹੁਤ ਖਰਾਬ ਕਰ ਰਹੇ ਸੀ, ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਸੀ। ਮੈਨੇਜਮੈਂਟ ਦੇ ਉਲਟ ਜਾ ਜਾ ਕੇ ਅਖਬਾਰਾਂ 'ਚ ਖਬਰਾਂ ਲਵਾਉਂਦੇ ਸੀ, ਧਰਨੇ ਲਵਾ ਰਹੇ ਸੀ।
ਹੂੰ
ਅਸੀਂ ਉਹਨਾਂ ਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਨੋਟਿਸ ਦਿੱਤੇ, ਉਦੋਂ ਬਾਅਦ ਵਾਰਨਿੰਗ ਦਿੱਤੀ ਵੀ ਭਾਈ ਤੁਸੀਂ ਇਹਨਾਂ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਤੁਸੀਂ ਪੜ੍ਹਾਈ, ਬੱਚਿਆਂ ਦੀ ਪੜ੍ਹਾਈ ਕਰਨ ਧਿਆਨ ਦਿਓ, ਪਰ ਉਹ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ, ਇਸ ਲਈ ਉਹਨਾਂ ਨੂੰ ਟਰਮੀਨੇਟ ਕੀਤਾ ਗਿਆ।
ਹੂੰ ਹੂੰ ਨਹੀਂ, ਪਰ ਉਹ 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 ਇਹ ਕਹਿੰਦੇ ਵੀ ਇਹ ਤਾਂ ਖਾਮੀਆਂ ਦੱਸ ਰਹੇ ਸੀ, ਉਹਨਾਂ ਦੇ ਏਟੀਐਮ ਰੱਖੇ ਗਏ, ਪੈਸੇ ਦਾ ਜਿਹੜਾ ਘਪਲਾ ਗਾ, ਜਿਵੇਂ ਕਿਸੇ ਦੀ ਤਨਖਾਹ ਚਾਲੀ ਹਜ਼ਾਰ ਆਉਂਦੀ ਸੀ, ਉਹ ਤੁਸੀਂ ਆਪਦੀ ਮਰਜ਼ੀ ਨਾਲ ਆਪ ਕਢਾ ਕੇ ਫਿਰ ਉਸ ਹਿਸਾਬ ਨਾਲ, ਮਤਲਬ ਵੀ ਜਿਹੜਾ ਘਪਲਾ ਗਾ ਉਹ ਉਜਾਗਰ ਕੀਤਾ ਉਹਨਾਂ ਨੇ, ਉਹਨਾਂ ਨੇ ਸ਼ਿਕਾਇਤ ਕੀਤੀ, ਕੋਰਟ ਦੇ ਵਿੱਚ ਕੇਸ ਕੀਤਾ, ਉਹਦੇ ਕਰਕੇ ਤੁਸੀਂ ਉਹਨਾਂ ਨੂੰ ਟਰਮੀਨੇਟ ਕਰਤਾ।
ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ।
ਹੂੰ ਉਹ ਫਿਰ
ਕਿਸੇ ਦਾ ਕੋਈ ਏ ਟੀ ਐਮ ਨਹੀਂ ਰੱਖਿਆ, ਸਾਰੀ ਉਹਨਾਂ ਦੇ ਖਾਤਿਆਂ ਵਿੱਚ ਤਨਖਾਹ ਆਉਂਦੀ ਹੈ।
ਉਹ ਤਾਂ ਹੁਣ ਦਿੱਤੇ ਗਏ, ਉਹ ਕਹਿੰਦੇ ਵੀ ਜਦੋਂ ਰੌਲਾ ਪਾਇਆ ਫਿਰ ਦਿੱਤੇ ਗਏ।
ਨਹੀਂ ਨਹੀਂ, ਬਿਲਕੁਲ ਨਹੀਂ। ਪਹਿਲਾਂ ਤੋਂ ਹੀ ਉਹ ਆਪ ਹੀ ਆਪ- ਆਪਣੇ ਅਕਾਊਂਟ ਨੂੰ ਆਪਣੇ ਆਪ ਹੀ ਉਹ ਮੇਨਟੇਨ ਕਰਦੇ ਆ।
ਹੂੰ ਤੇ ਇਹ ਫਿਰ ਮਤਲਬ ਟਰਮੀਨੇਟ ਕੀਤਾ ਕਿਉਂ ਗਿਆ?
ਹਾਂਜੀ।
ਮਤਲਬ ਉਹ ਕੀ ਸ਼ਰਾਰਤ ਕਰ ਰਹੇ ਸੀਗੇ?
ਸ਼ਰਾਰਤਾਂ ਉਹ ਦੇਖੋ ਇਸ ਤਰ੍ਹਾਂ ਹੈਗੇ ਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਮੋਬਾਈਲ ਦੇ ਵਿੱਚ। ਉਹ ਟੀਚਰ ਹੈ, ਉਹ ਸਕੂਲ ਦੇ ਵਿੱਚ ਲੰਮੇ ਪੈ ਕੇ, ਮੇਰੇ ਕੋਲੇ ਉਹਨਾਂ ਦੀ ਸੀ ਸੀ ਟੀ ਵੀ ਹੈਗੀਆਂ ਨੇ, ਮੈਂ ਮੈਂ ਦਿਖਾ ਦਿੰਦਾ।
ਜੀ ਜੀ ਹੂੰ ਹਾਂ, ਨਹੀਂ ਨਹੀਂ ਤੁਸੀਂ ਦੱਸ ਦਿਓ, ਚਲੋ ਕੋਈ ਨਾ। ਹਾਂ ਹਾਂ ਤੁਸੀਂ ਦੱਸ ਦਿਓ, ਕੋਈ ਨਾ, ਉਹ ਵੀ ਦੇਖ ਲਾਂਗੇ। ਦੱਸੋ ਵੀ ਕੀ ਕੀ ਸ਼ਰਾਰਤ ਕਰਦੇ ਸੀ।
ਉਹ ਇੱਥੇ ਬੱਚਿਆਂ ਨੂੰ ਭੜਕਾ ਰਹੇ ਸੀ ਇੱਕ ਤਾਂ ਵੀ ਤੁਸੀਂ ਕਿਸੇ ਦਾ ਗੱਲ ਉਹ ਪੜ੍ਹਾਈ ਵੱਲ ਧਿਆਨ ਨਹੀਂ ਦੇ ਰਹੇ ਸੀ।
ਹੂੰ
ਇੱਕ ਉਹ ਇੱਥੇ ਸਾਡੇ ਕਮਰਿਆਂ ਦੇ ਵਿੱਚ ਪੈ ਜਾਂਦੀ ਸੀ।
ਹੂੰ
ਉਹ ਮੇਰੇ ਕੋਲੇ ਸੀ ਸੀ ਟੀ ਵੀ ਕੈਮਰਿਆਂ ਦੀ ਫੁਟੇਜ ਹੈਗੀ ਆ, ਆਹ ਪਏ ਆ, ਇਹ ਇਹੀ ਸੰਦੀਪ ਸਿੰਘ ਜੀ ਹੈਗੇ ਆ, ਆਹ ਦੇਖ ਲਓ, ਠੀਕ ਹੈ।
ਹੂੰ ਹਾਂ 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 ਹਾਂ
ਇਹ ਪੜ੍ਹਾਉਣ ਆਉਂਦੇ ਆ, ਇੱਥੇ ਪੈਣ ਲਈ ਨਹੀਂ ਆਉਂਦੇ।
ਹਾਂ
ਆਹ ਦੇਖੋ, ਆਹ ਆਹ ਸਾਰੇ ਹੋਰ ਵੀ ਟੀਚਰ ਹੈਗੇ ਆ ਨਾਲ ਜਿਹੜੇ ਜਿਹੜਾ ਇਹਨਾਂ ਦਾ ਸੋਲਾਂ ਬੰਦਿਆਂ ਦਾ ਗਰੁੱਪ ਬਣਿਆ ਹੋਇਆ, ਇਹਦੇ ਵਿੱਚ ਇੱਕ ਹੋਰ ਵੀ ਹੈਗੇ ਆ।
ਹੂੰ ਨਹੀਂ, ਇਹ ਤੁਸੀਂ ਹੁਣ ਬਾਈ ਸੋਲਾਂ ਸੋਲਾਂ ਬੰਦੇ ਟਰਮੀਨੇਟ ਕੀਤੇ?
ਨਹੀਂ, ਟਰਮੀਨੇਟ ਸਿਰਫ ਅਸੀਂ ਦੋ ਦੋ ਬੰਦੇ ਹੀ ਕੀਤੇ ਆ ਹਾਲੇ। ਇਹਦੇ ਵਿੱਚ ਕੀ ਇਹ ਬਾਹਰ ਜਿਹੜੇ ਬੈਠੇ ਆ, ਇਹ ਇੱਕ ਚਮਕੌਰ ਸਿੰਘ ਨਾਂ ਦੇ ਆਦਮੀ ਨੇ ਇੱਕ ਸ਼ਿਕਾਇਤ ਕੀਤੀ ਸੀ ਵੀ ਜਿਹੜੀ ਇੱਥੇ ਭਰਤੀ ਹੋਈ ਆ ਉਹ ਗਲਤ ਹੋਈ ਹੈ।
ਹੂੰ ਤੇ ਜਿਹੜੇ ਇੰਨੇ ਇਹ ਬਾਹਰ ਬੈਠੇ ਫਿਰ ਟੀਚਰ? ਹੂੰ ਜੀ। ਅੱਛਾ ਜੀ।
ਉਹ ਉਹਦੀ ਇਨਕੁਆਰੀ ਹੋਈ ਆ, ਉਸ ਇਨਕੁਆਰੀ ਦੇ ਵਿੱਚ ਇਹਨਾਂ ਕੁਛ ਟੀਚਰਾਂ ਦੀ ਜਿਹੜੀ ਹੈਗੀ ਅਨਕੁਆਲੀਫਾਈਡ ਟੀਚਰ ਪਾਏ ਗਏ ਆ।
ਹੂੰ ਹੂੰ
ਉਹਦਾ ਕਰਕੇ ਜਿਹੜਾ ਹੈਗਾ ਇਹ ਉਨ- ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਜਿਹੜੀ ਇਨਕੁਆਰੀ ਹੋਊਗੀ, ਅਨਕੁਆਲੀਫਾਈਡ ਅਸੀਂ ਹੈਗੇ ਆ, ਉਹਦੇ ਕਰਕੇ ਇਹ ਉਹਨਾਂ ਦੇ ਨਾਲ ਲੜ ਗਏ।
ਹੂੰ ਹੂੰ
ਪਹਿਲਾਂ ਇਹਨਾਂ ਦੀ ਮੈਨੇਜਮੈਂਟ ਦਾ ਕੋਈ ਰੌਲਾ ਨਹੀਂ, ਇਹ ਟੀਚਰਾਂ ਦੀ ਆਪਸ ਵਿੱਚ ਲੜਾਈ ਸੀ ਪਹਿਲਾਂ ਇਹਨਾਂ ਦੀ ਆਪਸ ਵਿੱਚ, ਹੁਣ ਇਹ ਸਾਰੇ ਇਕੱਠੇ ਹੋ ਗਏ।
ਪਰ ਉਹ ਤਾਂ ਕਹਿ ਰਹੇ ਆ ਵੀ ਅਸੀਂ, ਉਹ ਤਾਂ ਕਹਿੰਦੇ ਅਸੀਂ ਬੀ ਐਡ, ਐਮ ਐਡ ਸਾਰਾ ਮਤਲਬ ਟੈਸਟ ਟੂਸਟ ਸਾਰਾ ਕੁਝ ਕਲੀਅਰ ਕੀਤਾ ਹੋਇਆ।
ਨਹੀਂ, ਬਿਲਕੁਲ ਨਹੀਂ। ਉਹ ਅਸੀਂ ਫਿਰ ਦੱਸ ਦਿਆਂਗੇ, ਜਿਹੜੇ ਜਿਹੜੇ ਜਿਹਦੇ ਕੋਲੇ ਹੋਊਗੀ ਅਸੀਂ ਰੱਖ ਲਾਂਗੇ।
ਹਾਂ, ਤੇ ਇੱਕ ਹਾਂ
ਅਸੀਂ ਇਹਨਾਂ ਦੇ ਇੱਕ ਟੈਸਟ ਰੱਖਿਆ ਵੀ ਭਾਈ ਨਵੇਂ ਸੈਸ਼ਨ ਦੇ ਵਿੱਚੋਂ ਤੁਸੀਂ ਟੈਸਟ ਦਿਓ, ਠੀਕ ਹੈ।
ਹਾਂ
ਉਹ ਜਿਹੜਾ ਟੈਸਟ ਚੋਂ ਪਾਸ ਹੋ ਜਾਊਗਾ, ਜਿਹਦੀ ਡਿਗਰੀ ਸਹੀ ਹੋਊਗੀ, ਠੀਕ ਹੈ, ਉਹਨੂੰ ਅਸੀਂ ਰੱਖ ਲਾਂਗੇ।
ਹੂੰ ਨਹੀਂ ਹੁਣ ਤੇ ਹੁਣ ਇਹ ਇਹ ਹੁਣ ਤੁਸੀਂ ਨਵੇਂ ਬੰਦੇ ਰੱਖੇ ਆ,
ਸਾਨੂੰ ਸਾਨੂੰ ਇੱਕ ਮਿੰਟ, ਨਹੀਂ, ਨਵੇਂ ਅਸੀਂ ਵਲੰਟੀਅਰ ਵਲੰਟੀਅਰ ਅਸੀਂ ਭਰਤੀ ਕੀਤੇ ਹੈ, ਟੀਚਰ ਨਹੀਂ, ਹਾਲੇ ਵਲੰਟੀਅਰ ਸਾਡੇ ਕੋਲ।
ਟੀਚਰ ਨਹੀਂ ਰੱਖੇ? ਨਹੀਂ, ਉਹ ਵਲੰਟੀਅਰ ਮਤਲਬ ਪੜ੍ਹਾ ਤਾਂ ਬੱਚਿਆਂ ਨਹੀਂ ਰਹੇ।
ਉਹ ਵਲੰਟੀਅਰ ਇਸ ਤਰ੍ਹਾਂ ਹੈ, ਦੇਖੋ ਦੋ ਹਜ਼ਾਰ ਬੱਚਾ ਹੈ, ਦੋ ਹਜ਼ਾਰ ਬੱਚੇ ਨੂੰ ਛੱਡ ਕੇ ਇੱਕਦਮ ਬਾਹਰ ਬਹਿ ਗਈ, ਹੈ ਨਾ।
ਹਾਂਜੀ। ਹਾਂ,
ਬੱਚਿਆਂ ਨੂੰ ਖਾਣਾ ਵੀ ਖਵਾਉਣਾ ਹੈ, ਉਹਨਾਂ ਨੂੰ ਪੜ੍ਹਾਉਣਾ ਵੀ ਹੈ, ਉਹ ਛੋਟੇ ਬੱਚਿਆਂ ਨੂੰ ਵਾਸ਼ਰੂਮ ਵੀ ਕਰਾਉਣਾ, ਉਹਦੇ ਵਾਸਤੇ ਅਸੀਂ ਵਲੰਟੀਅਰ ਰੱਖੇ ਹੈ।
ਨਹੀਂ ਜਿਹੜੇ ਫਿਰ ਤੁਸੀਂ ਰੱਖਿਆ ਇਹਨਾਂ ਨੂੰ ਤੁਸੀਂ ਕਿਹਾ ਵਾ ਵੀ ਤੁਸੀਂ ਕੱਚੇ ਹੋ ਭਾਈ, ਤੁਹਾਨੂੰ ਕੁਛ ਕੁਛ ਟਾਈਮ ਲਈ ਰੱਖਿਆ, ਸਾਡੇ ਬੰਦੇ ਹੈਗੇ ਆ।
ਬਿਲਕੁਲ ਬਿਲਕੁਲ ਜੀ, ਇਹਨਾਂ ਨਾਲ ਇਹ ਗੱਲ ਹੋਈ ਹੋਈ ਹੈ, ਜਾਂ ਕਹੀ ਹੋਈ ਹੈ।
ਹੂੰ ਤੇ ਇੱਕ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਏਡੀਸੀ ਦੇ ਨਾਲ ਮੀਟਿੰਗ ਹੋਈ, ਉਹ 'ਚ ਕੁਛ ਸ਼ਰਤਾਂ ਤੈਅ ਹੋਣਾ, ਕੋਈ ਗੱਲਾਂ ਤੈਅ ਹੋਣਾ ਸੀ, ਉਹਦੇ ਤੇ ਵੀ ਕਹਿੰਦੇ ਤੁਸੀਂ ਪੂਰੇ ਨਹੀਂ ਉਤਰ ਰਹੇ ਪਿਛਲੇ ਦਿਨਾਂ 'ਚ।
ਨਹੀਂ ਅਸੀਂ ਨਹੀਂ ਨਹੀਂ ਬਿਲਕੁਲ ਨਹੀਂ, ਅਸੀਂ ਡੀਸੀ ਸਾਹਿਬ ਦੀ ਹੁਕਮਾਂ ਦੀ ਪੂਰੀ ਇਨਮਿਨ ਪਾਲਣਾ ਕੀਤੀ ਹੈ।
ਹਾਂ ਹਾਂ
ਜਿਵੇਂ ਸਾਨੂੰ ਉਹਨਾਂ ਨੇ ਆਦੇਸ਼ ਜਾਰੀ ਕੀਤਾ ਸੀ, ਉਹਨਾਂ ਦਾ ਮੰਨਿਆ।
ਹੂੰ ਇਹ ਜਿਹੜਾ ਸਕੂਲ ਆ ਇਹ ਸੱਤਰ ਤੀਹ ਦੀ ਰੇਸ਼ੋ ਦੇ ਨਾਲ ਚੱਲ ਰਿਹਾ।
ਹਾਂਜੀ ਜੀ ਸਰ, ਜੀ ਸਰ।
ਹਰ ਮਹੀਨੇ ਕਿੰਨੇ ਪੈਸੇ ਆਉਂਦੇ ਆ ਸਕੂਲ ਨੂੰ?
ਇਹਦੇ ਬਾਰੇ ਮੈਂ ਰਿਕਾਰਡ ਦੇਖ ਕੇ ਦੱਸ ਸਕਦਾ।
ਨਹੀਂ ਮਤਲਬ ਤੁਸੀਂ ਐਮਡੀਐਸ ਨੂੰ
ਹੁਣ ਮੇਰੇ ਕੋਲੇ ਮੂੰਹ ਜ਼ਬਾਨੀ ਨਹੀਂ ਮੇਰੇ ਯਾਦ ਹੈਗੀ ਗੱਲ, ਇਹਦੇ ਵਾਸਤੇ ਰਿਕਾਰਡ ਦੇਖ ਕੇ ਦੱਸ ਦਿੰਦਾ।
ਟੀਚਰਾਂ ਦੇ ਮੁਤਾਬਕ, ਬੱਚਿਆਂ ਦੇ ਮੁਤਾਬਕ ਤੇ ਜਿਹੜੀ ਜਥੇਬੰਦੀ ਆ ਉਹਦੇ ਮੁਤਾਬਕ ਉਹ ਕਹਿ ਰਹੇ ਆ ਵੀ ਹਰ ਮਹੀਨੇ ਦਸ ਤੋਂ ਪੰਦਰਾਂ ਲੱਖ ਦਾ ਘਪਲਾ ਹੋ ਰਿਹਾ ਸਕੂਲ 'ਚ, ਤੇ ਦੋ ਹਜ਼ਾਰ ਅਠਾਰਾਂ ਤੋਂ ਹੀ ਕਹਿੰਦੇ ਚੱਲੀ ਜਾਂਦਾ।
ਬਿਲ ਇਹ ਬਿਲਕੁਲ ਗਲਤ ਗੱਲ ਹੈ ਜੀ, ਬਿਲਕੁਲ ਝੂਠੇ ਇਲਜ਼ਾਮ ਲਾ ਰਹੇ। ਇਹੋ ਜਿਹੀ ਇੱਦਾਂ ਦੀ ਕੋਈ ਗੱਲਬਾਤ ਨਹੀਂ। ਇਹਦੇ ਵਿੱਚ ਕੀ ਹੈਗਾ, ਨੱਬੇ ਪਰਸੈਂਟ ਤਨਖਾਹਾਂ ਸਾਡੇ ਸਰਪ੍ਰਸਤ ਸਾਹਿਬ ਜੀ ਨੇ ਅਖਬਾਰਾਂ ਦੇ ਵਿੱਚ ਖਬਰਾਂ ਵੀ ਦਿੱਤੀਆਂ ਨੇ, ਠੀਕ ਹੈ।
ਹੂੰ ਹੂੰ ਜੀ।
ਨੱਬੇ ਪਰਸੈਂਟ ਤਨਖਾਹਾਂ ਤਾਂ ਟੀਚਰਾਂ ਦੇ ਖਾਤਿਆਂ 'ਚ ਜਾ ਰਹੀਆਂ, ਬੱਚਿਆਂ ਨੂੰ ਦਸ ਪਰਸੈਂਟ ਦੇ ਵਿੱਚ ਅਸੀਂ ਸਾਡਾ ਬਿਜਲੀ ਦਾ ਲੱਖ ਰੁਪਈਆ ਬਿੱਲ ਆਉਂਦਾ, ਅਸੀਂ ਇੱਥੇ ਹੋਰ ਸਾਡਾ ਗਰੀਨਰੀ ਵੀ ਦੇਖਣੀ ਹੈ, ਠੀਕ ਹੈ, ਹੋਰ ਵੀ ਪਾਣੀ ਪਾਣੀ ਦਾ ਸਿਸਟਮ ਵੀ ਦੇਖਣਾ ਹੈ।
ਹੂੰ ਠੀਕ ਹੈ, ਠੀਕ ਹੈ ਜੀ। ਹੂੰ ਹੂੰ
ਉਹ ਚੀਜ਼ਾਂ ਕਿੱਥੋਂ, ਇੰਨੇ ਅੱਠ ਦਸ ਲੱਖ ਰੁਪਈਏ ਦਾ ਘਪਲਾ ਕਿੱਥੋਂ ਹੋ ਜਾਊਗਾ ਜੀ?
ਹੂੰ
ਉਹਦਾ ਸਾਰੀ ਪੇਮੈਂਟ ਹੈ ਜਿਹੜੀ, ਅਸੀਂ ਸਰਪੰਚ ਸਾਹਿਬ ਨੇ ਇਹੀ ਗੱਲ ਕਹੀ ਹੈ ਵੀ ਚਾਲੀ ਪਰਸੈਂਟ ਟੀਚਰਾਂ 'ਤੇ ਲਾਵਾਂਗੇ, ਚਾਲੀ ਪਰਸੈਂਟ ਅਸੀਂ ਬੱਚਿਆਂ 'ਤੇ ਲਾਵਾਂਗੇ, ਵੀਹ ਪਰਸੈਂਟ ਸਕੂਲ ਦੀ ਮੇਨਟੇਨੈਂਸ 'ਤੇ ਲਾਵਾਂਗੇ।
ਹੂੰ ਹੂੰ ਹੂੰ
ਇੱਦਾਂ ਦੀ ਕੋਈ ਗੱਲਬਾਤ ਹੈ ਹੀ ਨਹੀਂ
ਫਿਰ ਹੁਣ ਜਿਹੜੇ ਅੱਜ ਹੁਣ ਜਿਵੇਂ ਹੁਣ ਬੱਚੇ ਬਾਹਰ ਬੈਠੇ ਆ, ਸਕੂਲ ਨੂੰ ਜਿੰਦਾ ਲਾਤਾ, ਹੁਣ ਇਹਦਾ ਜ਼ਿੰਮੇਵਾਰ ਕੌਣ ਆ, ਇਹ ਕੀ ਹੋ ਰਿਹਾ?
ਜੀ। ਇਹਦਾ ਜ਼ਿੰਮੇਵਾਰ ਹੁਣ ਦੇਖੋ ਸਾਰਾ ਪ੍ਰਸ਼ਾਸਨ ਬੈਠਾ ਤੁਹਾਡੇ ਸਾਹਮਣੇ ਆ। ਅਸੀਂ ਤਾਂ ਮਿੰਨਤਾਂ ਕਰੀ ਜਾਂਦੇ ਹਾਂ ਇਹਨਾਂ ਨੂੰ, ਸਤਿਕਾਰ ਰਿਕੁਐਸਟਾਂ ਕਰਦੇ ਹਾਂ ਵੀ ਭਾਈ ਬੱਚਿਆਂ ਨੂੰ ਤਾਂ ਅੰਦਰ ਆ ਲੈਣ ਦਿਓ, ਇਹਨਾਂ ਦੇ ਪੇਪਰ ਚੱਲੀ ਜਾਂਦੇ ਆ, ਇਹ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਆ।
ਹੂੰ ਹੂੰ ਹਾਂ, ਤੇ ਜਿਹੜੀ ਪੇਪਰਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਮੈਨੇਜਮੈਂਟ ਨੇ ਇੱਕ ਚਲਾਕੀ ਕਰੀ ਵੀ ਪੇਪਰ ਮਾਰਚ ਚ ਹੋਣੇ ਸੀ, ਉਹ ਬੱਚਿਆਂ ਦੇ ਪਹਿਲਾਂ ਰੱਖਤੇ ਜੀ, ਉਹ ਕੀ ਗੱਲ ਆ?
ਨਹੀਂ, ਉਹਦੇ 'ਚ ਪਤਾ ਕੀ ਹੈ, ਪਿਛਲੇ ਸਾਲ ਵੀ ਫਰਵਰੀ ਦੇ ਵਿੱਚ ਹੀ ਪੇਪਰ ਸਟਾਰਟ ਹੋਏ ਸੀ, ਐਤਕੀ ਵਾਰ ਕੋਈ ਪਹਿਲੀ ਵਾਰ ਨਹੀਂ ਹੋਏ।
ਹੂੰ ਜੀ। ਹੂੰ
ਇਹ ਆਏ ਸਾਲ ਇੱਦਾਂ ਹੀ ਹੁੰਦਾ। ਅਸੀਂ ਉਹ ਤੋਂ ਬਾਅਦ ਐਡਮਿਸ਼ਨਾਂ ਵੀ ਲੈਣੀਆਂ, ਇਹ ਟੀਚਰ ਤਾਂ ਧਰਨਿਆਂ 'ਤੇ ਬੈਠੇ ਹੈ, ਸਾਡੇ ਕੋਲੇ ਤਾਂ ਇਕੱਲੇ ਵਲੰਟੀਅਰ ਹੈ, ਠੀਕ ਹੈ।
ਹੂੰ ਹੂੰ ਹੂੰ
ਅਸੀਂ ਰਿਜ਼ਲਟ ਵੀ ਬਣਾਉਣੇ ਆ, ਨਵੀਆਂ ਐਡਮਿਸ਼ਨਾਂ ਵੀ ਲੈਣੀਆਂ, ਉਹਦੇ ਵਾਸਤੇ ਤਾਂ ਸਾਨੂੰ ਫਿਰ ਮਿਹਨਤ ਕੁਛ ਨਾ ਕੁਛ ਕਰਨਾ ਹੀ ਪੈਂਦਾ।
ਹੂੰ ਹੂੰ ਤੇ ਜਿਹੜਾ ਬੱਚਿਆਂ ਦਾ ਹੁਣ ਇਹ ਜਿਹੜਾ ਭਵਿੱਖ ਖਰਾਬ ਹੋ ਰਿਹਾ ਹੈਗਾ ਇਹ ਸਾਰਾ।
ਇਹ ਬੱਚਿਆਂ ਦਾ ਭਵਿੱਖ, ਇਹ ਟੀਚਰ ਜ਼ਿੰਮੇਵਾਰ ਹੈ ਜੀ।
ਤੇ ਜਿਹੜੇ ਮਾਪੇ ਉਹਨਾਂ ਦੇ ਨਾਲ ਬੈਠੇ ਆ?
ਅਸੀਂ ਤਾਂ ਸਾਡੇ ਮਾਪੇ ਕੋਈ ਨਹੀਂ ਹੈਗਾ। ਮਾਪੇ ਕਿਹੜੇ ਹੈਗੇ ਆ? ਸਾਰੇ ਲੋਕ ਜਿਹੜੇ ਹੈਗੇ ਆ ਬਾਹਰਲੇ, ਕੋਈ ਜਥੇਬੰਦੀਆਂ ਚੋਂ ਆਏ ਹੋਏ ਆ, ਟੀਚਰ ਯੂਨੀਅਨ ਵਾਲੇ ਹੈਗੇ ਆ, ਕਿਸਾਨ ਯੂਨੀਅਨ ਵਾਲੇ ਹੈਗੇ ਆ। ਮਾਪਿਆਂ ਦੇ ਵਿੱਚੋਂ ਸਾਰੇ ਪੰਦਰਾਂ ਵੀਹ ਬੱਚੇ ਪੇਰੈਂਟਸ ਹੋਣਗੇ, ਬਾਕੀ ਸਾਰੇ ਮਾਪੇ ਸਾਡੇ ਨਾਲ ਬੱਚੇ ਨਹੀਂ ਭੇਜਦੇ।
ਹੂੰ
ਫਿਰ ਇਹਨਾਂ ਨੇ ਰਾਤ ਅਨਾਉਂਸਮੈਂਟ ਕੀਤੀ ਸੀ।
ਹੂੰ ਉਹ ਤਾਂ ਇੱਥੋਂ ਤੱਕ ਕਹਿ ਰਹੇ ਆ ਵੀ ਕਈ ਜਿਹੜੇ ਮੌਜੂਦਾ ਸੱਤਾਧਰ ਪਾਰਟੀ ਆ ਜਾਂ ਸੈਂਟਰ ਦੇ ਵਿੱਚ ਬੀਜੇਪੀ ਵੀ, ਇਹ ਦੋ ਪਾਰਟੀਆਂ ਦੇ ਦੋ ਤਿੰਨ ਚਾਰ ਲੀਡਰਾਂ ਦਾ ਵਿੱਚ ਹੱਥ ਆ, ਸਾਰਾ ਇਹ ਪੈਸਾ ਘੁੰਮ ਰਿਹਾ ਹੈਗਾ, ਬਲੈਕ ਮਨੀ ਵਾਈਟ, ਕੁਛ ਇਦਾਂ ਦੀਆਂ ਗੱਲਾਂ ਜਿਹੜੀਆਂ ਕਰ ਰਹੇ ਆ ਉਹ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ, ਇਹ ਬਿਲਕੁਲ ਨਿਰਾਧਾਰ, ਬਿਲਕੁਲ ਝੂਠੇ ਇਲਜ਼ਾਮ ਲਗਾ ਰਹੇ ਆ ਜੀ।
ਹੂੰ ਫਿਰ ਇਹਦਾ ਐਮਡੀ ਸਾਹਿਬ ਹੁਣ ਨਿਬੜੂ ਕਿਵੇਂ ਕੰਮ?
ਨਿਬੜੂ, ਅਸੀਂ ਤਾਂ ਕਹਿੰਦੇ ਆ ਵੀ ਸਾਡੇ ਨਾਲ ਬੈਠੋ, ਆ ਕੇ ਗੱਲ ਕਰੋ, ਇਹਨੂੰ ਨਿਬੇੜੋ।
ਹੂੰ
ਇਹ ਨਿਬੜਨ ਵਾਲੀ ਗੱਲ ਜਿਹੜੀ ਹੈਗੀ ਹੈ, ਡੀਸੀ ਸਾਹਿਬ ਦੀ ਇਨਕੁਆਇਰੀ ਹੈ ਜਿਹੜੀ ਹੈਗੀ ਹੈ, ਉਹ ਹਾਲੇ ਪੈਂਡਿੰਗ ਹੈ, ਉਹ ਇਨਕੁਆਇਰੀ ਚੱਲ ਰਹੀ ਹੈ।
ਹਾਂ, ਨਹੀਂ ਉਹਨਾਂ ਉਹਨਾਂ ਨੇ ਇਹ ਕਿਹਾ ਸੀਗਾ ਵੀ ਇਨਕੁਆਇਰੀ ਤੁਸੀਂ ਕਰ ਲਓ, ਜਿਹੜੇ ਟੀਚਰਾਂ ਦੀ ਸ਼ਿਕਾਇਤ ਆ ਨਾਲ ਉਹਨਾਂ ਦੀ ਹਾਜ਼ਰੀ ਕੰਟੀਨਿਊ ਲੱਗੀ ਰਹੇ, ਉਹ ਬੱਚਿਆਂ ਨੂੰ ਪੜ੍ਹਾਈ ਜਾਣ, ਨਾਲ ਸਾਈਡ ਬਾਈ ਸਾਈਡ ਇਨਕੁਆਇਰੀ ਚੱਲੂ।
ਜੋ
ਉਹਦੇ ਤੇ ਕਹਿੰਦੇ ਮੈਨੇਜਮੈਂਟ ਉਵੇਂ ਚੱਲ ਨਹੀਂ ਰਹੀ।
ਨਹੀਂ, ਅਸੀਂ ਕਿਹਾ, ਅਸੀਂ ਸਪੈਸ਼ਲ ਡੀਓ ਨੂੰ ਲੈਟਰ ਭੇਜਿਆ, ਮੇਲ ਕੀਤੀ ਹੈ, ਡੀਸੀ ਸਾਹਿਬ ਨੂੰ ਕਿਹਾ ਵੀ ਸਰ ਟੀਚਰ ਆ ਰਹੇ ਹੈ, ਅਟੈਂਡੈਂਸ ਨਹੀਂ ਲਾ ਰਹੇ।
ਹੂੰ ਹੂੰ
ਅਸੀਂ ਅੱਜ ਵੀ ਕਹਿੰਦੇ ਹਾਂ, ਤੁਹਾਡੇ ਸਾਹਮਣੇ ਬੁਲਾਓ, ਅਸੀਂ ਰਜਿਸਟਰ ਰੱਖਦੇ ਹਾਂ, ਲਾਉਣ ਆਪਦੀ ਅਟੈਂਡੈਂਸ ਪੂਰੀ ਕਰਨ, ਉਹ ਨਹੀਂ ਲਾ ਰਹੀ।
ਹੂੰ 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 ਇਹਦਾ ਫਿਰ ਹੁਣ ਤੁਹਾਡੀ ਮੈਨੇਜਮੈਂਟ ਕੀ ਕਹਿੰਦੀ ਹੈ ਵੀ ਕਿਵੇਂ?
ਮੈਨੇਜਮੈਂਟ ਕਹਿੰਦੇ ਕੋਈ ਗੱਲ ਨਹੀਂ, ਜਿਵੇਂ ਡੀਸੀ ਸਾਹਿਬ ਜਿੰਨਾ ਚਿਰ ਇਨਕੁਆਇਰੀ ਚੱਲ ਪੈਂਡਿੰਗ ਹੈ ਉਹਨਾਂ ਚਿਰ।
ਤੇ ਤੁਸੀਂ ਮੈਨੇਜਮੈਂਟ ਮੈਨੇਜਮੈਂਟ ਜਿਹੜਾ ਪਿਛਲੇ ਪਿਛਲੇ ਸਾਲਾਂ ਦਾ ਜਿਹੜਾ ਉਹ ਮੰਗ ਰਹੇ ਆ, ਹਿਸਾਬ ਦੇਣ ਨੂੰ ਤਿਆਰ ਆ?
ਬਿਲਕੁਲ ਤਿਆਰ ਹੈ ਜੀ, ਬਿਲਕੁਲ ਤਿਆਰ ਹੈ, ਬਿਲ ਕੋਈ ਘਪਲਾ ਨਹੀਂ ਜੀ, ਕੋਈ ਘਪਲਾ ਨਹੀਂ।
ਹੂੰ ਵੀ ਤੁਹਾਡੇ ਮੁਤਾਬਕ ਕੋਈ ਇੱਕ ਰੁਪਈਏ ਦਾ ਘਪਲਾ ਨਹੀਂ ਹੋ ਰਿਹਾ? ਹੂੰ ਤੇ ਪਿੰਡ ਤੁਹਾਡੇ ਨਾਲ ਆ?
ਪਿੰਡ ਸਾਡੇ ਨਾਲ ਹੈ ਜੀ।
ਉਹ ਕਹਿੰਦੇ ਸਾਡੇ ਨਾਲ ਆ।
ਦੇਖੋ ਐਂ ਤਾਂ ਹੁਣ ਦੇਖੋ ਕਹਿਣ ਨੂੰ ਕਹੀ ਜਾਣ, ਕੁਛ ਬੰਦੇ ਉੱਧਰ ਵੀ ਹੁੰਦੇ ਆ, ਉੱਧਰ ਵੀ ਹੁੰਦੇ ਆ, ਜ਼ਿਆਦਾਤਰ ਲੋਕਾਂ ਦਾ ਜਿਹੜਾ ਹੈਗਾ ਸਾਡੇ ਹੱਕ ਦੇ ਵਿੱਚ ਹੈਗੇ ਆ ਜੀ।
ਹਾਂ ਹਾਂ ਹਾਂਜੀ ਜੀ
ਹਾਂਜੀ, ਅਤੇ ਇੱਕ ਇਹਦੇ 'ਚ ਮੈਂ ਹੋਰ ਵੀ ਗੱਲ ਕਰਨੀ ਚਾਹੁੰਦਾ, ਜਿਹੜੇ ਹੁਣ ਟੀਚਰ ਬੈਠੇ ਹੈ ਉਹਦੇ ਵਿੱਚ ਟੀਚਰਾਂ ਨੂੰ ਪੰਜਾਬੀ ਵੀ ਨਹੀਂ ਲਿਖਣੀ ਆਉਂਦੀ, ਠੀਕ ਹੈ।
ਹਾਂਜੀ।
ਇਹ ਹੁਣ ਰੌਲਾ ਦਾ ਰੌਲਾ ਦਾ ਪਾ ਰਹੇ, ਤੁਸੀਂ ਕਿਹਾ ਵੀ ਬੀ ਐਡ ਹੈ, ਹੈ ਨਾ, ਮੇਰੇ ਕੋਲ ਰਿਕਾਰਡ ਹੈ।
ਨਹੀਂ ਉਹ ਤਾਂ ਕਹਿੰਦੇ ਸੀ
ਅਸੀਂ ਇੱਕ ਉਹਨੇ ਐਪਲੀਕੇਸ਼ਨ ਚੈੱਕ ਕੀਤੀ ਹੈ, ਵੈਰੀ ਗੁੱਡ ਦਿੱਤੀ ਹੋਈ ਹੈ ਟੀਚਰ ਨੇ, ਉਹਨੂੰ ਇੱਕ ਪੰਜਵੀਂ ਨਹੀਂ ਲਿਖਣੀ ਆਉਂਦੀ ਪੰਜਾਬੀ ਦੇ ਸ਼ਬਦ, ਉਹਦੇ 'ਤੇ ਪੰਚਮੀ ਲਿਖਿਆ ਹੋਇਆ। ਇੱਕ ਸਾਡੇ ਕੋਲੇ ਪਰਸੋਂ ਟੀਚਰ ਨੇ ਕਿਸੇ ਨੇ ਸਿਫਾਰਸ਼ ਕਰਕੇ ਕਹਿੰਦੇ ਮੈਨੂੰ ਪੀ ਆਰ ਟੀ ਤੋਂ ਟੀ ਜੀ ਟੀ ਬਣਵਾਓ। ਸਰਪਲਸ ਕਹਿੰਦੇ ਵੀ ਚਲੋ ਇਹ ਤੋਂ ਐਪਲੀਕੇਸ਼ਨ ਲਿਖ ਲਓ। ਪਹਿਲਾਂ ਤਾਂ ਉਹਦੇ ਵਿੱਚ ਦਸ ਗਲਤੀਆਂ ਨੇ, ਇੱਕ ਘੰਟੇ 'ਚ ਉਹਨੇ ਐਪਲੀਕੇਸ਼ਨ ਲਿਖੀ, ਉਹਨੂੰ ਡੈਜੀਗਨੇਸ਼ਨ ਦੇ ਸਪੈਲਿੰਗ ਨਹੀਂ ਪਤਾ।
ਹੂੰ ਹੂੰ
ਇਹੋ ਜਿਹੇ ਟੀਚਰ ਇੱਥੇ ਜਿਹੜੇ ਹੈਗੇ ਆ ਉਹ ਅਨਕੁਆਲੀਫਾਈਡ ਭਰਤੀ ਹੋਏ ਹੋਏ ਆ।
ਉਹ ਤਾਂ ਫਿਰ ਤੁਸੀਂ ਮੰਨਦੇ ਹੋ ਵੀ ਉਹਦੇ 'ਚ ਫਿਰ ਮੈਨੇਜਮੈਂਟ ਦੀ ਵੀ ਗਲਤੀ, ਇੰਨੇ ਸਾਲਾਂ ਦੇ ਉਹ ਟੀਚਰ ਸੀਗੇ, ਦਸ ਬਾਰਾਂ ਸਾਲਾਂ ਤੋਂ ਪੜ੍ਹਾ ਰਹੇ ਸੀ, ਵੀ ਮੈਨੇਜਮੈਂਟ ਨੂੰ ਵੀ ਨਹੀਂ ਪਤਾ ਲੱਗਿਆ ਫਿਰ?
ਨਹੀਂ, ਉਹ ਇਦੋਂ ਪਹਿਲਾਂ ਦੇ ਵਿੱਚ ਜਿਹੜਾ ਸਾਡੇ ਆਉਣ ਤੋਂ ਪਹਿਲਾਂ ਜਿਹੜੇ ਕੋਈ ਪ੍ਰਿੰਸੀਪਲ ਸੀ ਜਾਂ ਕੋਈ ਮੈਨੇਜਮੈਂਟ ਸੀ, ਇਹ ਉਹਨਾਂ ਦਾ ਸਿਸਟਮ ਸੀਗਾ। ਹੁਣ ਇਹਨਾਂ ਨੂੰ ਇਹ ਗੱਲ ਕਹੀ ਸੀ, ਜਿਹੜੀ ਇਨਕੁਆਇਰੀ ਹੋਈ ਹੈ, ਇਨਕੁਆਇਰੀ ਦੇ ਆਧਾਰ ਦੇ ਉੱਤੇ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਜਿਹੜੇ ਬੀਐਡ ਟੀਚਰ ਹੈਗੇ ਆ ਸਾਰੇ ਰਿਜ਼ਿਊਮ ਦੇਣ, ਸਾਰਿਆਂ ਦਾ ਟੈਸਟ ਲਵਾਂਗੇ।
ਹੂੰ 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 ਹੂੰ
ਜਿਹੜੇ ਉਹਦੇ 'ਚ ਇੱਕ ਕਮੇਟੀ ਵੀ ਬਣਾਈ ਹੈ, ਉਹਦੇ 'ਚ ਡੀ ਓ ਸਾਹਿਬ ਅਤੇ ਅਸੀਂ ਮੈਨੇਜਮੈਂਟ ਹੋਊਗੀ, ਉਹਦੀ ਟੈਸਟ ਲੈ ਕੇ ਔਨ ਮੈਰਿਟ ਅਸੀਂ ਭਰਤੀ ਕਰਾਂਗੇ।
ਜੀ ਹੂੰ ਹੂੰ ਹੂੰ।
ਹਾਂ।